ਲੈ, ਸਾਰਾ ਦਿਨ ਕੰਮ ਨਹੀਂ ਨਿਬੜਦੇ ਹੈਗੇ, ਸਾਰਾ ਦਿਨ ਹੀ ਧੰਦਿਆਂ 'ਚ ਹੀ ਨਿਕਲ ਜਾਂਦਾ ਮੇਰੇ ਤਾਂ ਸਾਰਾ ਦਿਨ। ਆਥਣੇ ਉਹ ਆ ਕੇ ਕਹਿਣ ਲੱਗ ਜਾਂਦੇ ਨੇ, ਲੈ ਕਰਦੀ ਕੀ ਆ ਤੂੰ ਸਾਰਾ ਦਿਨ, ਵੀ ਘਰ ਦੇ ਕੰਮ ਨੇ ਨੌਤੀ ਸੇ ਕੰਮ ਨਿਕਲਦਾ ਹੈਗਾ ਹੈ। ਇਹ ਮੰਮੀ ਦਾ ਹੀ ਮੈਨੂੰ ਭੇਤ ਆਉਂਦਾ, ਹੁਣ ਪਤਾ ਨਹੀਂ ਅੰਦਰ ਕੀ ਕਰੀ ਜਾਂਦੀ ਹੈ ਕੀ ਨਾ, ਨਾ ਕੁਛ ਦੱਸਦੀ ਹੈ ਨਾ ਬਾਤ ਵੀ ਹੱਥ ਨੇ ਦਾਲ ਸਬਜ਼ੀ ਕੀ ਬਣਾਵਾਂ, ਹੁਣ ਕੀ ਬਣਾਵਾਂ, ਵੀ ਗੋਭੀ ਬਣਾਵਾਂ, ਮਟਰ ਬਣਾਵਾਂ, ਕੀ ਬਣਾਵਾਂ। ਜੇ ਹੁਣ ਦੱਸ ਦੇ ਤਾਂ ਮੈਂ ਕੋਈ ਦਾਲ ਸਬਜ਼ੀ ਕੱਟ ਲਾਂ।
ਨੀ ਪਰਸਿੰਨੀਏ,
ਹਾਂਜੀ ਮੰਮੀ ਜੀ।
ਉਰੇ ਆ ਪੁੱਤ।
ਆ ਗਈ ਜੀ, ਆ ਗਈ।
ਨੀ ਮੇਰੀ ਗੱਲ ਸੁਣ।
ਹਾਂਜੀ ਮੰਮੀ, ਆ ਗਈ ਜੀ।
ਉਰੇ ਆ,
ਹਾਂਜੀ।
ਬਹਿ ਜਾ।
ਹਾਂ, ਬਿਸਕੁਟ ਪਏ ਸੀ ਮੰਮੀ, ਦੋ ਖਾਦੇ ਨੇ।
ਆ ਕੀ ਖਾਈ ਜਾਨੀ ਆਂ? ਸਾਰਾ ਦਿਨ ਖਾਈ ਨਾ ਜਾਇਆ ਕਰ, ਊਂ ਹੀ ਮੋਟੀ ਹੋਈ ਜਾਨੀ ਆਂ ਖਾ ਖਾ ਕੇ, ਕੱਪੜੇ ਵੀ ਆਉਣੋਂ ਹਟ ਜਾਣਗੇ।
ਮੰਮੀ ਭੁੱਖ ਲੱਗੀ ਪਈ ਸੀ।
ਤੇ ਰੋਟੀ ਖਾ ਲਾ।
ਰੋਟੀ ਨੂੰ ਜੀ ਨਹੀਂ ਕੀਤਾ।
ਮੇਰੀ ਗੱਲ ਸੁਣ, ਅੱਜ ਕੁੜੀ ਨੇ ਆਉਣਾ ਹੈ।
ਹਾਂ। ਹੂੰ।
ਤੇ ਕੰਮ ਕੁੰਮ ਵੇਲੇ ਨਾਲ ਨਿਬੇੜ ਲੈ ਤੇ ਨਾਲੇ ਕੁਝ ਖਾਣ ਪੀਣ ਲਈ ਵਧੀਆ ਬਣਾ ਲੈ।
ਕੰਮ ਤਾਂ ਨਿਬੇੜ ਤੇ ਮੰਮੀ, ਖਾਣ ਪੀਣ ਦਾ ਦੱਸ ਦੋ ਕੀ ਬਣਾਉਣਾ ਗਾ ਜੀ।
ਸਬਜ਼ੀ ਕਾਹਦੀ ਬਣਾਈ? ਪਨੀਰ ਨਾ ਮੰਗਾ ਲਈਏ ਆਪਾਂ ਅੱਜ?
ਪਨੀਰ ਮੰਗਾ ਲਓ, ਮਟਰ ਵੀ ਪਏ ਨੇ, ਗੋਭੀ ਵੀ ਪਈ ਹੈ ਜੀ ਘਰੇ।
ਚਲ ਦੋ ਸਬਜ਼ੀਆਂ ਬਣਾ ਲਾਂਗੇ, ਨਾਲ ਰਾਇਤਾ ਰੂਤਾ ਬਣਾ ਲਾਂਗੇ। ਹੋਰ
ਚਲ ਦੇਖ ਲਓ ਮੰਮੀ, ਤੁਹਾਡੀ ਮਰਜ਼ੀ ਹੈ ਜੀ।
ਹਾਂ, ਮੈਂ ਪਨੀਰ ਮੰਗਾ ਲੈਂਦੀ ਆ ਕੋਈ ਨਾ।
ਉਰੇ ਦਿਨ ਤਾਂ ਕਰਦੇ ਆ, ਪਹਿਲੀ ਵਾਰ ਆਈ ਹੁੰਦੀ ਹੈਗੀ।
ਠੀਕ ਹੈ।
ਕੁਛ ਨੀ ਮੰਮੀ, ਉਹ ਕਹਿ ਰਹੀ ਸੀ, ਮੈਂ ਕਿਹਾ ਚੱਲ ਮੈਂ ਬਣਾ ਲੈਣੀ ਫਿਰ ਦਾਲ ਸਬਜ਼ੀ।
ਆਹੋ, ਇਹਨੇ ਸਬਜ਼ੀ ਬਣਾ ਲੈ, ਫਿਰ ਮੈਂ ਮੰਗਾ ਲੈਂਦੀ ਆ ਪਨੀਰ, ਆਪਾਂ ਪਨੀਰ ਬਣਾ ਲਾਂਗੇ।
ਲਸਣ ਛਿੱਲ ਦੋਗੇ? ਲਸਣ ਫੜਾ ਦਾਂ ਤੁਹਾਨੂੰ?
ਹਾਂ, ਛਿੱਲ ਦੇਣੀ ਆ, ਲਿਆ ਫੜਾ। ਲੱਗਿਆ ਤਾਂ ਮੈਨੂੰ ਆਇਆ ਵੀ ਜਿਵੇਂ ਉਹਨੇ ਪਰਾਂ ਮੂੰਹ ਕਰਕੇ ਕੁਝ ਕਿਹਾ ਹੋਵੇ, ਪਰ ਸਮਝ ਜੀ ਨਹੀਂ ਦਿੱਤੀ। ਕੋਈ ਨਾ।
ਗੱਲਾਂ ਤਾਂ ਮੰਮੀ ਐਂ ਕਰਦੀ ਐ ਜਿਵੇਂ ਕੁੜੀ ਪਹਿਲੀ ਵਾਰ ਆ ਰਹੀ ਹੁੰਦੀ ਆ। ਤੀਜੇ ਦਿਨ ਤਾਂ ਲੜ ਕੇ ਆ ਵੜਦੀ ਹੈਗੀ। ਮਟਰ ਪਨੀਰ ਨੂੰ ਦੱਸ ਕੀ ਹੈਗਾ ਉਹਨੂੰ ਹੈ। ਹੁਣ ਵੀ ਪੱਕਾ ਸੱਸ ਨਾਲ ਲੜ ਕੇ ਆਈ ਹੋਊ ਆਪਦੀ ਨਾਲ। ਉਧਰੋਂ ਕੀ ਕਹਿੰਦੇ ਹੁੰਦੇ ਨੇ, ਪ੍ਰਾਹੁਣਾ ਹੀ ਵਿਚਾਰਾ ਬਲਾਈ ਸ਼ਰੀਫ ਨੇ ਉਹ ਤਾਂ, ਉਹ ਕੁਛ ਕਹਿੰਦਾ ਨਹੀਂ ਕਰਦਾ ਨਹੀਂ, ਬਸ ਊਂ ਹੀ ਜੁੱਤ ਲਾਈ ਰੱਖਦੀ। ਉਰੇ ਆ ਕੇ ਮੇਰੇ ਨਾਲ ਨਹੀਂ ਟਿਕਦੀ, ਸੱਸ ਨਾਲ ਕਿੱਥੋਂ ਕੱਟਦੀ ਹੋਊ ਉਹ।
ਜਦੋਂ ਦੇਖੋ ਤਿੰਨ ਪੰਜ ਕਰਦੇ ਰਹਿੰਦੇ ਆ। ਕੋਈ ਨਾ, ਹੁਣ ਤਾਂ ਮੈਂ ਮੰਮੀ ਨੂੰ ਕਹਿ ਹੀ ਦੇਣਾ ਵੀ ਮੈਂ ਨਹੀਂ ਵਾਪਸ ਜਾਣਾ। ਆ ਇੱਕ ਮੰਮੀ ਆ, ਥੱਕ ਕੇ ਆ ਗਈ, ਐ ਨਹੀਂ ਹੈਗਾ ਵੀ ਵੀਰੇ ਨੂੰ ਅੱਡੇ ਤੇ ਭੇਜ ਦੇ। ਦੱਸ ਕਿੰਨੀ ਦੂਰ ਪੈਂਦਾ ਬੱਸ ਸਟੈਂਡ ਇੱਥੋਂ। ਜਾ ਕੇ ਕਹਿਣੀ ਆ ਮੰਮੀ ਨੂੰ ਵੀ ਕੁਛ ਬਣਵਾ ਕੇ ਦੇ ਭਾਬੀ ਤੋਂ, ਭੁੱਖ ਲੱਗੀ ਪਈ ਆ, ਰੋਟੀ ਵੀ ਨਹੀਂ ਖਾਣ ਦਿੱਤੀ। ਮੰਮੀ, ਉਹ ਬੈਠੀ ਹੈ ਮੰਮੀ।
ਲੈ ਮੇਰੀ ਧੀ ਆ ਗਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਹੈ?
ਬਸ ਠੀਕ ਹੀ ਹੈ ਮੰਮੀ, ਦੱਸਿਆ ਤਾਂ ਹੈਗਾ ਸੀ ਤੁਹਾਨੂੰ ਫੋਨ ਤੇ।
ਬਹਿ ਜਾ। ਹੁਣ ਸਾਰੀ ਨਾ ਮੂੰਹ ਕੁ ਜੀ ਜੀ ਵਰਗਾ ਬਣਾ ਲਿਆ ਕਰ।
ਮੰਮੀ ਮੇਰੀ ਗੱਲ ਸੁਣ ਲੈ, ਉਹਨਾਂ ਦਾ ਨਾ ਬਹੁਤ ਹੋ ਗਿਆ, 6 ਮਹੀਨੇ ਹਜੇ ਵਿਆਹ ਨੂੰ ਨਹੀਂ ਹੋਏ, ਉਹਨਾਂ ਦੇ ਘਰ 'ਚ ਤਾਂ ਕਲੇਸ਼ ਹੀ ਨਹੀਂ ਜਾਂਦਾ ਹੈਗਾ। ਮੈਂ ਨਹੀਂ ਜਾਣਾ ਹੁਣ ਉੱਥੇ, ਬਸ ਸਿੱਧੀ ਜਿਹੀ ਗੱਲ ਆ, ਵੀਰੇ ਨੂੰ ਕਹਿ ਦੇ।
ਹੱਦ ਹੋ ਗਈ ਐ, ਐਵੇਂ ਮਾੜੀਆਂ ਮਾੜੀਆਂ ਗੱਲਾਂ ਤੋਂ ਥੋੜੀ ਰੁੱਸ ਕੇ ਬਈਦਾ ਹੁੰਦਾ ਹੈ। ਰੋਜ਼ ਰੋਜ਼ ਘਰ ਬਣਾਏ ਜਾਂਦੇ ਹੁੰਦੇ ਨੇ ਕਿੱਥੇ।
ਪਰ ਮੰਮੀ ਬਾਕੀ ਗੱਲਾਂ ਬਾਅਦ ਚ ਕਰਾਂਗੇ, ਮੈਨੂੰ ਨਾ ਭੁੱਖ ਬਹੁਤ ਲੱਗੀ ਆ। ਉਹਨਾਂ ਨੇ ਤਾਂ ਮੈਨੂੰ ਰੋਟੀ ਵੀ ਨਹੀਂ ਖਾਣ ਦਿੱਤੀ, ਉਹ ਵੀ ਥਾਲੀ 'ਚ ਹੀ ਛੁੱਟ ਗਈ ਮੇਰੀ ਤਾਂ, ਇੰਨਾ ਕਲੇਸ਼ ਕਰਦੇ ਆ।
ਓਹੋ, ਚੱਲ ਪੁੱਤ ਮੈਂ ਕਿਹਾ ਤੇਰੀ ਭਾਬੀ ਨੂੰ, ਮੈਂ ਤੇਰੇ ਆਉਣ ਤੋਂ ਪਹਿਲਾਂ ਹੀ ਰੋਟੀ ਰਾਟੀ ਤਿਆਰ ਕਰਵਾ ਲਈ।
ਭਾਬੀ ਕਿੱਥੇ ਦਿਖਦੀ ਨਹੀਂ ਹੈਗੀ।
ਨਹੀਂ ਸਿੰਮੀਏ,
ਭਾਬੀ
ਲਿਆ ਕੁੜੀ ਲਈ ਪਾਣੀ ਲਿਆ।
ਦੇਖ ਲਾ ਮੰਮੀ ਕਿਵੇਂ ਗਵਾਂਢੀਆਂ ਦੇ ਫਿਰਦੀ ਹੈ।
ਮੈਂ ਬਾਹਰ ਹੀ ਖੜੀ ਸੀ।
ਮਾੜਾ ਮੋਟਾ ਰੋਕ ਟੋਕ ਕਰ ਲਿਆ ਕਰ ਇਹਨੂੰ, ਚੰਗਾ ਨਹੀਂ ਲੱਗਦਾ ਹੈਗਾ।
ਕੀ ਕਰਦੀ? ਓਹੋ ਚੱਲ ਕੀ ਹੁੰਦਾ ਵੀ ਮਾੜੀ ਮਾੜੀ ਗੱਲ ਤੋਂ ਕਲੇਸ਼ ਨਹੀਂ ਪਾਈਦਾ। ਚੱਲ ਜਾਣਨ ਵਾਲੀਆਂ ਨੇ, ਕੋਈ ਨਹੀਂ, ਖੜ ਬੈਠ ਜਾਂਦੀ ਪੈਂਦੀ ਝੱਟ।
ਐਂ ਥੋੜੀ ਹੁੰਦਾ ਮੰਮੀ, ਐਂ ਤਾਂ ਚੰਬਲਾ ਰੱਖਿਆ ਤੁਸੀਂ ਫਿਰ ਇਹਨੂੰ।
ਉਹ ਪੁੱਤ ਚੱਲ
ਲੈ ਦੀਦੀ ਪਾਣੀ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ, ਤੁਸੀਂ ਤਾਂ ਪਹਿਲਾਂ ਹੀ ਟਲ ਗਏ ਮੇਰੇ ਆਉਣ ਤੋਂ।
ਨਹੀਂ, ਉਹ ਕੁੜੀਆਂ ਨੇ ਸਮਾਨ ਜਿਹਾ ਮੰਗਾਇਆ ਸੀ, ਉਹ ਦੇਖਣ ਲੱਗ ਗਈ ਸੀ ਮੈਂ।
ਅੱਛਾ ਅੱਛਾ।
ਹਾਂ,
ਭਾਬੀ ਭੁੱਖ ਬਹੁਤ ਲੱਗੀ ਆ, ਰੋਟੀ ਬਣਾ ਲਾ।
ਬਣਾ ਦੇਣੀ ਹੈ। ਕੀ ਖਾਓਗੇ?
ਹਾਂ
ਸਬਜ਼ੀ ਸੁਬਜੀ ਤਿਆਰ ਕਰਾ ਲਈ, ਰੋਟੀ ਗਰਮ ਗਰਮ ਬਣਾ ਦੇ ਮੇਰੀ ਧੀ ਨੂੰ।
ਹਾਂ, ਬਣਾਉਣੀ ਹੈ।
ਹਾਂ
ਦੇਖ ਲੈ ਮੰਮੀ, ਕਹਿੰਦੀ ਗਵਾਂਢਣਾਂ ਨੇ ਸਮਾਨ ਮੰਗਾਇਆ ਸੀ। ਨਾ ਜੇ ਗਵਾਂਢਣਾਂ ਨੇ ਸਮਾਨ ਮੰਗਾਇਆ ਸੀ, ਤੂੰ ਦੱਸ ਕੇ ਉੱਥੇ ਸਵਾਦ ਲੈਣ ਗਈ ਸੀ। ਮਾੜਾ ਮੋਟਾ ਨਾ ਮੰਮੀ ਰੱਸਾ ਪਾ ਕੇ ਰੱਖਿਆ ਕਰ, ਬਾਅਦ ਚ ਔਖੀ ਹੋਵੇਂਗੀ, ਤੈਨੂੰ ਦੱਸਦੀ ਗੱਲ ਮੈਂ।
ਕੋਈ ਨਾ ਪੁੱਤ, ਮੈਂ ਆਪੇ ਕਰ ਲੂੰ ਗੱਲ, ਕੋਈ ਨਾ। ਤੂੰ ਮੈਨੂੰ ਐਂ ਦੱਸ ਵੀ ਕਲੇਸ਼ ਕਿਹੜੀ ਗੱਲੋਂ ਪਾਇਆ ਸੀ?
ਮੰਮੀ।
ਹਾਂ ਪੁੱਤ।
ਕੀ ਕਰ ਰਹੀ ਆ?
ਆ ਪੁੱਤ ਕੱਪੜੇ ਜੇ ਧੋਈ ਜਾਂਦੀ ਸੀਗੀ।
ਤੂੰ ਕਾਹਤੋਂ ਤੁਰੀ ਆ? ਹੈਪੀ ਕਿੱਥੇ ਆ?
ਉਹ ਪੁੱਤ ਪਈ ਹੈਗੀ ਅੰਦਰ।
ਪਈ ਐ?
ਹਾਂ।
ਉਹ ਕਾਹਤੋਂ ਪਈ ਐ?
ਪਤਾ ਨਹੀਂ ਪੁੱਤ, ਮੈਂ ਤਾਂ ਪੁੱਛਿਆ ਨਹੀਂ, ਮੈਂ ਤਾਂ ਆਪੇ ਫਿਰ ਮੈਂ ਕਿਹਾ ਚੱਲ ਮੈਂ ਕੱਪੜੇ ਜੇ ਧੋ ਦਾਂ, ਫਿਰ ਮੈਂ ਕੱਪੜੇ ਧੋਣ ਲੱਗ ਗਈ ਸੀਗੀ।
ਹਾਂ, ਤੇਰੀ ਵੀ ਸਿਹਤ ਜੀ ਡਾਊਨ ਲੱਗ ਰਹੀ ਹੈ, ਬੁਖਾਰ ਬੁਖੂਰ ਤਾਂ ਨਹੀਂ ਹੋ ਰਿਹਾ?
ਹਾਂ, ਮੈਨੂੰ ਬੀਪੀ ਵੱਧ ਰਿਹਾ ਪੁੱਤ ਮੇਰਾ, ਤੇ ਮੈਨੂੰ ਦਵਾਈ ਦਵੂਈ ਵੀ ਲਿਆ ਦੇ ਤੂੰ, ਮੇਰਾ ਬੀਪੀ ਵਾਲਾ।
ਹਾਂ, ਫਿਰ ਤੂੰ ਆਰਾਮ ਕਰ ਬੌਲੀਏ, ਤੂੰ ਉਹਨੂੰ ਠਾਲ।
ਹਾਂ ਪੁੱਤ, ਮੈਂ ਠਾਲਿਆ ਨਹੀਂ, ਮੈਨੂੰ ਆਇਆ ਪੁੱਤ ਫਿਰ ਉਹ ਤੇਰੇ ਨਾਲ ਕਲੇਸ਼ ਕਰਦੀ ਹੈਗੀ।
ਐਂ ਕਿਵੇਂ ਕਰੂਗੀ ਕਲੇਸ਼?
ਹੋਰ ਫਿਰ ਮੈਂ ਤਾਂ ਕਰਕੇ ਉਹਨੂੰ ਠਾਲਿਆ ਨਹੀਂ ਹੈਗਾ, ਮੈਂ ਕਿਹਾ ਚੱਲ ਮੈਂ ਆਪ ਹੀ ਕੰਮ ਕਰ ਲੈਂਦੀ ਹੈਗੀ।
ਤੈਂ ਸਿਰ ਚੜਾ ਰੱਖੀ ਐ, ਮੈਂ ਪੁੱਛਦਾ ਉਹਨੂੰ ਕਿੱਥੇ ਐ।
ਚੱਲ ਪੁੱਤ ਲੜੀ ਨਾ।
ਨਹੀਂ, ਲੜਨ ਨੂੰ ਤਾਂ ਕੀ ਆ।
ਕੀ ਕਰ ਰਹੀ ਹੈ?
ਕੁਛ ਨਹੀਂ, ਮੰਮੀ ਨਾਲ ਗੱਲ ਕਰਕੇ ਹਟੀ ਸੀਗੀ। ਲੈ ਦੱਸ, ਫੋਨ ਐ ਫਰੋਲਣ ਲੱਗ ਜਾਂਦੇ ਨੇ ਜਿਵੇਂ ਪਤਾ ਨਹੀਂ ਮੈਂ ਕਿਹਦੇ ਨਾਲ ਗੱਲ ਕਰਕੇ ਹਟੀ ਹੁੰਨੀ ਆ।
ਦੇਖਦਾ ਤੂੰ ਰੀਲਾਂ ਰਹੀ ਹੈ।
ਤੇ ਫਿਰ ਕੀ ਹੋਗਾ ਜੇ ਰੀਲਾਂ ਦੇਖ ਰਹੀ ਆ? ਫੋਨ ਕੱਟ ਕੇ ਮੈਂ ਰੀਲਾਂ ਦੇਖਣ ਲੱਗ ਗਈ, ਟਾਈਮ ਪਾਸ ਨਹੀਂ ਹੋ ਰਿਹਾ ਸੀ।
ਅੱਛਾ, ਟਾਈਮ ਪਾਸ ਹੋ ਨਹੀਂ ਰਿਹਾ ਸੀ। ਕੰਮ ਨਹੀਂ ਹੈਗਾ ਆਪਣੇ ਘਰੇ ਕੋਈ, ਉਹ ਕਰ ਲਾ।
ਕਿਉਂ, ਮੈਂ ਕਿਉਂ ਕੰਮ ਕਰਾਂ?
ਹੋਰ ਕੌਣ ਕਰੂਗਾ?
ਦੇਖੋ, ਵਿਆਹ ਤੋਂ ਪਹਿਲਾਂ ਵੀ ਗੱਲ ਹੋਈ ਸੀ ਵੀ ਮੈਨੂੰ ਕੋਈ ਕੰਮ ਨਹੀਂ ਆਉਂਦਾ ਹੈਗਾ, ਤੇ ਸਿੱਧੀ ਜਿਹੀ ਗੱਲ ਆ, ਮੈਂ ਕੋਈ ਕੰਮ ਕਰਨਾ ਵੀ ਨਹੀਂ।
ਗੱਲ ਇਹ ਹੋਈ ਸੀ ਤੈਨੂੰ ਕੋਈ ਕੰਮ ਆਉਂਦਾ ਨਹੀਂ, ਗੱਲ ਇਹ ਨਹੀਂ ਹੋਈ ਸੀ ਵੀ ਤੇ ਕੰਮ ਸਿੱਖਣਾ ਨਹੀਂ ਤੇ ਕਰਨਾ ਹੀ ਨਹੀਂ।
ਦੇਖੋ ਜੀ, ਜਦੋਂ ਮੰਮੀ ਹੈਗੀ ਆ ਨਾ ਚੰਗੀ ਭਲੀ ਕਰੀ ਜਾ ਰਹੀ ਆ, ਤੁਹਾਨੂੰ ਐਵੇਂ ਪ੍ਰੋਬਲਮ ਹੋਈ ਜਾਂਦੀ ਆ।
ਓਏ ਮੰਮੀ ਆ ਉਹ, ਨੌਕਰਾਣੀ ਨਹੀਂ ਵੀ ਸਾਰੀ ਉਮਰ ਉਹੀ ਕਰੀ ਜਾਊਗੀ।
ਅੱਛਾ, ਤੇ ਮੈਂ ਨੌਕਰਾਣੀ ਆ?
ਤੂੰ ਨੌਕਰਾਣੀ ਨਹੀਂ ਕਰਦੀ, ਮਾਲਕਣ ਹੈ, ਪਰ ਕੰਮ ਦਾ ਕਰ, ਕੰਮ ਤਾਂ ਤੈਨੂੰ ਹੀ ਕਰਨਾ ਪਊ, ਗਵਾਂਢੀ ਥੋੜੀ ਕਰਨਗੇ ਅੱਗੇ।
ਮੇਰੇ ਤੋਂ ਨਹੀਂ ਹੁੰਦਾ ਜੀ ਕੰਮ, ਠੀਕ ਆ? ਆਪਦੀ ਮਾਂ ਨੂੰ ਕਹਿ ਦੋ ਜਿੰਨਾ ਕੁ ਹੁੰਦਾ ਕਰ ਲਿਆ ਕਰੇ, ਨਹੀਂ ਕੰਮ ਵਾਲੀ ਲਾ ਲਓ।
ਕਾਹਤੋਂ ਲਾ ਲਈਏ ਕੰਮ ਵਾਲੀ? ਪੈਸੇ ਦੇਣੇ ਆਸਾਨ ਪਏ ਨੇ ਲੋਕਾਂ ਨੂੰ।
ਅੱਛਾ, ਤੇ ਤੁਸੀਂ ਕਮਾਈ ਕਾਹਦੇ ਵਾਸਤੇ ਕਰਦੇ ਫਿਰ ਜੇ ਕੰਮ ਵਾਲੀ ਨਹੀਂ ਲਾ ਸਕਦੇ ਹੈ?
ਮੈਂ ਆਪਦਾ ਘਰ ਬਣਾਉਣ ਵਾਸਤੇ ਕਰਦਾ ਕਮਾਈ, ਸੇਵਿੰਗ ਵਾਸਤੇ ਕਰਦਾ, ਗਾਂਹ ਬੁਢਾਪੇ ਵਾਸਤੇ ਕਰਦਾ, ਆਪਦੇ ਜਵਾਕਾਂ ਵਾਸਤੇ ਕਰਦਾ, ਕੱਲ ਨੂੰ ਕੋਈ ਬਿਮਾਰ ਠਮਾਰ ਹੁੰਦਾ ਉਹਦੇ ਵਾਸਤੇ ਕਰਦਾ।
ਮੈਨੂੰ ਪਤਾ ਹੀ ਆ, ਪਤਾ ਹੀ ਆ। ਵਿਆਹ ਨੂੰ 6 ਮਹੀਨੇ ਹੋ ਗਏ, ਕਦੇ ਕਿਹਾ ਵੀ ਹੈਪੀ ਕਿਤੇ ਘੁੰਮਣ ਚੱਲੀਏ?
ਘੁੰਮਣ ਨੂੰ ਤੈਨੂੰ ਤਾਂ ਅੱਜੇ ਨਾ ਲੈ ਜਾ ਸ਼ਿਮਲੇ, ਮੈਂ ਮੂੰਹ ਹੈਗਾ ਸ਼ਿਮਲੇ ਵਾਲਾ ਤੇਰਾ?
ਹਾਂ, ਜਿਹਦਾ ਮੂੰਹ ਹੈਗਾ ਨਾ ਉਹਦੇ ਕੋਲ ਜਾਓ, ਮੇਰੇ ਨਾਲ ਬੋਲਣ ਦੀ ਲੋੜ ਨਹੀਂ ਹੈਗੀ, ਮੇਰੇ ਤੋਂ ਕੰਮ ਨਹੀਂ ਹੁੰਦਾ ਹੈਗਾ।
ਡੱਕਾ ਕੰਮ ਦਾ ਤੋੜਦੀ ਨਹੀਂ ਤੂੰ।
ਹਾਂ, ਪਹਿਲਾਂ ਤਾਂ ਮੈਂ ਆ ਵੀ ਗਈ ਸੀ, ਜੇ ਮੈਂ ਹੁਣ ਬਾਕੀ ਨਾ ਆਉਣਾ ਵੀ ਨਹੀਂ ਹੈਗਾ ਮੁੜ ਕੇ।
ਉਹ ਸਾਲੀ ਗਲਤੀ ਕਰਤੀ ਮੈਂ ਆ, ਚਾਚੇ ਹੁਣੀ ਭੂਆ ਰਾਂ ਉਹੀ ਲੱਗ ਗਿਆ ਕਹਿਣਾ ਲੈ ਆ ਕੁੜੀ ਨੂੰ ਲੈ ਆ। ਮੈਂ ਤਾਂ ਤੇਰੇ ਵਰਗੀ ਦੇ ਮੱਥੇ ਲੱਗੇ ਰਾਜੀ ਨਹੀਂ।
ਤੇ ਮੈਂ ਕਿਹੜਾ ਤੇਰੇ ਵਰਗੇ ਦੇ ਲੱਗ ਕੇ ਰਾਜੀ ਆ ਫਿਰ?
ਉਹ ਤੂੰ ਐਂ ਕਰ ਬਾਬਾ ਗੁਰੂ, ਤੂੰ ਮੇਰੇ ਨਾਲ ਲੜਨਾ, ਤੂੰ ਜਾ, ਤੂੰ ਵਗ ਜਾ, ਵਗ ਜਾ, ਜਾ ਵਗ ਜਾ, ਲੈ ਆ ਫੋਨ ਲੈ ਜੀ, ਬਸ ਭਕਾਈ ਨਾ ਮਾਰ, ਤੂੰ ਵਗ ਜਾ।
ਹਾਂ, ਮੈਂ ਜਾਊਂਗੀ, ਹੁਣ ਮੈਂ ਤੈਨੂੰ ਜਾ ਕੇ ਵੀ ਦਿਖਾਊਂਗੀ। ਤੂੰ ਤਾਂ ਐ ਸਮਝਦਾ ਜਿਹੜਾ ਤੀਜੇ ਦਿਨ ਆ ਜਾਂਦੀ ਆ ਮੂੰਹ ਚੱਕ ਕੇ। ਹਾਂ, ਕੋਈ ਨਾ, ਮੈਂ ਵੀ ਉਹਦੀ ਮਾਂ ਨੂੰ ਕਹੂੰਗੀ ਵੀ ਹੁਣ ਮੈਂ ਜਾਂਦੀ ਵੀ ਨਹੀਂ ਹੈਗੀ ਬਸ।
ਜਾਓ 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 ਜਾਓ।
ਹਾਂ
ਹੋਰ ਤੇਰੇ ਵਰਗਿਆਂ ਦੀ ਦਰਜਨ ਇਕੱਠੀ ਕਰ ਲਾ ਤੁਹਾਨੂੰ ਮੈਂ ਮਾਰਦੀ ਆ ਗੱਲਾਂ।
ਕਾਹਤੋਂ ਬੋਲੀ ਜਾਂਦੇ ਅੰਦਰ? ਦੇਖਦੀ ਆਂਗੀ ਮੈਂ ਜਾ ਕੇ ਪਤਾ ਨੀ ਕਾਹਤੋਂ।
ਹਾਂ ਹਾਂ, ਤੂੰ ਕੀ ਦੇਖਣਾ, ਸਾਰੇ ਪਵਾੜੇ ਤਾਂ ਮਾਤਾ ਤੇਰੇ ਪਵਾਏ ਹੋਏ ਆ। ਪੈ ਗਈ ਠੰਡ?
ਪੁੱਤ ਕੀ ਹੋ ਗਿਆ? ਮੈਂ ਤਾਂ ਕੁਛ ਕਿਹਾ ਵੀ ਨਹੀਂ, ਕਾਹਤੋਂ ਇੰਨਾ ਚੜੀ ਚੜਾਈ ਆਈ ਐ? ਕੀ ਹੋ ਗਿਆ ਤੂੰ?
ਰਹਿਣ ਦਿਆ ਕਰ, ਇੰਨੀ ਭੋਲੀ ਨਾ ਬਣ ਮਾਤਾ, ਜਿੰਨੀ ਭੋਲੀ ਤੂੰ ਦਿਖਦੀ ਆ ਨਾ ਇੰਨੀ ਹੈ ਨਹੀਂ।
ਉਹ ਪੁੱਤ ਮੈਂ ਤੈਨੂੰ ਕੀ ਕਹਿਤਾ, ਦੱਸ ਕੀ ਹੋ ਗਿਆ? ਤੂੰ ਮੈਨੂੰ ਦੱਸ ਕੀ ਗੱਲ ਹੋ ਗਈ, ਕਾਹਤੋਂ ਇੰਨਾ ਗੁੱਸਾ ਚੜਾ ਰੱਖਿਆਗਾ?
ਅੱਛਾ, ਤੈਨੂੰ ਸੱਚੀ ਨਹੀਂ ਪਤਾ ਵੀ ਕੀ ਹੋ ਗਿਆ?
ਨਾ ਪੁੱਤ ਕੀ ਹੋ ਗਿਆ, ਤੂੰ ਮੈਨੂੰ ਦੱਸ ਤਾਂ ਦੇ।
ਤੂੰ ਹੀ ਤਾਂ ਮਾਤਾ ਜੱਗੀ ਨੂੰ ਅੰਦਰ ਸਿਖਾ ਕੇ ਭੇਜਿਆ।
ਕੁਛ ਨੀ, ਮੈਂ ਤਾਂ ਕੁਛ ਨੀ ਕਿਹਾ ਜੱਗੀ ਨੂੰ, ਮੈਂ ਕੋਈ ਨਾ ਮੈਂ ਪੁੱਛਦੀ ਆਂਗੀ ਕਾਹਨੂੰ।
ਕੀ ਪੁੱਛੇਂਗੀ, ਕੀ ਪੁੱਛੇਂਗੀ? ਜੋ ਸਾਡਾ ਘਰ ਪਾਟ ਗਿਆ ਨਾ ਉਦੋਂ ਕੀ ਪੁੱਛੇਂਗੀ? ਹੁਣ ਤਾਂ ਮੈਂ ਚੱਲੀ ਆਂ ਆਪਦੇ ਪੇਕੇ।
ਨਾ ਪੁੱਤ ਜਾਣਾ ਨੀ ਕਿਤੇ, ਕੋਈ ਨਾ ਮੈਂ ਪੁੱਛਦੀ ਆਂ ਜੱਗੀ ਨੂੰ ਕਾਹਤੋਂ ਤੇਰੇ ਨਾਲ ਬੋਲ ਪਿਆ। ਪੁੱਤ ਮੈਂ ਤਾਂ ਉਹਨੂੰ ਕੁਛ ਵੀ ਨੀ ਕਿਹਾ ਹੈਗਾ।
ਮੈਨੂੰ ਪਤਾ ਹੀ ਆ ਮਾਤਾ, ਉਂਗਲਾਂ ਤਾਂ ਤੂੰ ਹੀ ਲਾਈਆਂ ਨੇ ਵੀ ਜਾ ਕੇ ਉਹਨੂੰ ਕੰਮ ਕਰਨ ਨੂੰ ਕਹਿ।
ਨਾ ਪੁੱਤ ਮੈਂ ਨੀ ਉਂਗਲਾਂ ਲਾਉਂਦੀ ਹੈਗੀ, ਕੋਈ ਨਾ ਪੁੱਤ ਮੈਂ ਕਰੀ ਤਾਂ ਜਾਨੀ ਆ ਕੰਮ ਜਿੰਨਾ ਕੁ ਮੇਰੇ ਤੋਂ ਬਣਦਾ ਗਾ।
ਹਾਂ,
ਨਾ ਹੁਣ ਇੱਥੇ ਆ ਕੇ ਕਲੇਸ਼ ਕਰਨ ਲੱਗੀ।
ਤੂੰ ਕਾਹਨੂੰ ਪੁੱਤ ਇਹਨੂੰ ਬੋਲਦਾ ਹੁੰਨਾ?
ਮੈਨੂੰ ਪਤਾ ਹੀ ਆ, ਤੇਰੀ ਮਾਂ ਨੇ ਕੰਨ ਭਰਿਆ।
ਕੀ ਮਾਂ ਨੇ ਕੀ ਗੱਲ ਭਰਤੇ?
ਤਾਂ ਜਾ ਕੇ ਲੜਿਆ ਮੇਰੇ ਨਾਲ। ਹਾਂ
ਮੈਨੂੰ ਨਹੀਂ ਦਿੰਦੀ, ਮਾਂ ਬਿਮਾਰ ਆ, ਨਾਲੇ ਇੱਥੇ ਪੰਗੇ ਕਰ ਰਹੀ ਆ, ਕੰਮ ਕਰ ਰਹੀ ਆ।
ਨਾ ਜੇ ਦੋ ਕੱਪੜੇ ਧੋਣੇ ਪੈ ਗਏ ਫਿਰ ਕੀ ਆਫਤ ਆ ਗਈ?
ਚੱਲ ਕੋਈ ਨਾ ਪੁੱਤ, ਕੋਈ ਨਾ, ਲੜੋ ਨਾ ਤੁਸੀਂ,
ਹਾਂ,
ਆ ਦੋ ਕੱਪੜੇ ਨੇ ਛੇ।
ਕੰਮ ਪਿੱਛੇ ਨਾ ਲੜੋ, ਮੈਂ ਆਪੇ ਕਰੀ ਜਾਂਦੀ ਹਾਂ ਪੁੱਤ ਕੰਮ।
ਜੇ ਤੂੰ ਆਪ ਕਰਦੀ ਹੁੰਦੀ ਨਾ
ਤੂੰ ਮਾਤਾ ਹੁਣ ਤੂੰ ਚੁੱਪ ਕਰ ਜਾ।
ਹੋਰ ਕੋਈ ਨਾ ਪੁੱਤ, ਤੂੰ ਇੰਨਾ ਨਾ ਗੁੱਸਾ ਕਰ, ਕੋਈ ਨਾ ਮੈਂ ਆਪੇ ਸਮਝਾ ਦਿੰਦੀ ਹਾਂ।
ਮਾਤਾ, ਐਡੀ ਗੱਲ ਹੀ ਨਹੀਂ ਵਧਣੀ ਸੀ। ਹਾਂ,
ਕੋਈ ਨਾ ਪੁੱਤ, ਤੂੰ ਲੜਨਾ।
ਇਹ ਤੇਰੀ ਉਹ ਚਮੜਾਈ ਹੋਈ ਆ, ਪੋਲਾ ਪੋਲਾ ਜਾਂ ਬੋਲ ਕੇ ਨਾ ਸਿਰ ਚਾੜ ਲਈਏ। ਇਹੋ ਜਿਹੀ ਤੇ ਚਾਰ ਮਾਰੇ ਮੁੱਕੀਆਂ ਕੱਬੀ ਹੋਣੀ ਚਾਹੀਦੀ ਸੀ ਸੱਸ, ਜਿਹੜੀ ਇਹਨੂੰ ਨਾ ਘਿਓ 'ਚ ਨਾ ਦਾਲ 'ਚ ਘਿਓ ਪਾਉਣ ਦੇਵੇ, ਨਾ ਕੋਈ ਚੱਜ ਦਾ ਖਾਣ ਪੀਣ ਦੇਵੇ, ਨਾ ਇਹਨੂੰ ਪਹਿਨਣ ਦੇਵੇ। ਫੇਰ ਨਹੀਂ ਪਤਾ
ਚੱਲ ਕੋਈ
ਤੁਹਾਡੇ ਹੀ ਸਾਹਮਣੇ
ਲੱਗਦਾ।
ਨਾ, ਕੋਈ ਨਾ ਪੁੱਤ, ਤੁਸੀਂ
ਭੋਲੀ ਬਣਦੀ ਆ।
ਹਾਂ
ਹਾਂ
ਲੜੋ ਨਾ। ਦੇਖ ਨਹੀਂ, ਮੇਰੇ ਕੰਮ ਪਿੱਛੇ ਨਾ ਲੜੋ, ਮੈਂ ਆਪੇ ਕਰੀ ਜਾਊਂਗੀ। ਤੁਸੀਂ ਆਪਸ ਵਿੱਚ ਦੋਏ ਜੀ ਵਧੀਆ ਰਿਹਾ ਕਰੋ, ਦੇਖ ਲੜਨਾ ਤੂੰ।
ਆਹੋ,
ਮਾਤਾ, ਆਪਦੇ ਪੁੱਤ ਸਾਹਮਣੇ ਨਾ ਨੀ ਸ਼ਰੀਫ ਨਾ ਬਣ, ਮੈਨੂੰ ਪਤਾ ਹੀ ਆ।
ਕੋਈ ਨਾ ਪੁੱਤ, ਤੂੰ ਵੀ ਥੋੜਾ ਜਿਹਾ ਘੱਟ ਬੋਲਿਆ ਕਰ ਪੁੱਤ, ਤੂੰ ਬਾਹਲਾ ਬੋਲ।
ਹਾਂ, ਮੈਂ ਦੱਸਦਾ, ਮੈਂ ਤਾਂ ਇਸ ਘਰ 'ਚ ਰਹਿਣਾ ਹੀ ਨਹੀਂ ਤੁਹਾਡੇ, ਠੀਕ ਹੈ?
ਨਾ ਨਾ
ਹਾਂ,
ਤੂੰ ਕੰਮ ਕਰ ਆਪਦਾ ਤੇ ਮੈਨੂੰ ਲੱਗਦਾ ਮੇਰੇ ਤੋਂ ਮੁੱਕੀਆਂ ਖਾਊਗੀ।
ਪੁੱਤ, ਜਾਣਾ ਨਹੀਂ ਹੈਗਾ ਕਿਤੇ, ਕਿਤੇ ਨਹੀਂ ਜਾਣਾ ਹੈਗਾ। ਕੋਈ ਨਾ, ਜਾਣਾ ਨਹੀਂ ਹੈਗਾ।
ਜਿਹੜਾ ਹੁੰਦਾ ਉੱਠ ਕੇ ਮੈਨੂੰ ਗਿਆਨ ਦੇਣ ਲੱਗ ਜਾਂਦਾ। ਕੋਈ ਨਾ, ਮੈਂ ਵੀ ਆਪਦੀ ਮਾਂ ਨੂੰ ਕਹਿ ਹੀ ਦੂੰਗੀ ਵੀ ਮੈਂ ਨਹੀਂ ਰਹਿਣਾ ਇਹੋ ਜਿਹੇ ਘਰ 'ਚ।
ਪੁੱਤ ਕਿੱਥੇ ਜਾਨੀ ਹੈਂਗੀ ਤੂੰ? ਕਿੱਥੇ ਚੱਕ ਲਿਆ ਬੈਗ?
ਮੈਂ ਆਪਦੇ ਪੇਕੇ ਚੱਲੀ ਆ।
ਨਹੀਂ ਪੁੱਤ, ਘਰ ਖਰਾਬ ਹੋ ਜਾਂਦੇ ਨੇ ਮਾੜੀਆਂ ਮਾੜੀਆਂ ਗੱਲਾਂ ਤੇ ਰੁੱਸੀ ਦਾ ਨਹੀਂ ਹੁੰਦਾ।
ਮੰਮੀ, ਹੁੰਦਾ ਹੋ ਜੇ, ਯਾਦ ਰੱਖੀ, ਮੁੜ ਕੇ ਮੈਂ ਵੀ ਨਹੀਂ ਆਉਂਦੀ ਇਸ ਘਰ 'ਚ।
ਉਹ ਜਾ ਦੇ ਆ, ਜਾ ਦੇ, ਤੂੰ ਜਾ।
ਕਾਹਨੂੰ ਪੁੱਤ ਜੱਗੀ, ਕਾਹਨੂੰ ਲੜਦਾ ਤੂੰ? ਐ ਨਾ ਲੜਿਆ ਕਰ। ਹੋਰ ਐ ਨੀ ਪੁੱਤ, ਲੜਦੇ ਨੀ ਹੁੰਦੇ। ਕਾਹਨੂੰ ਗੇਟ ਲਾਤਾ?
ਮਾਤਾ, ਜੇ ਅੱਜ ਤੋਂ ਬਾਅਦ ਉਹ ਘਰੇ ਆ ਗਈ, ਮੈਂ ਨਹੀਂ ਇੱਥੇ ਰਹਿੰਦਾ।
ਨਾ ਪੁੱਤ, ਕਾਹਨੂੰ ਪੁੱਤ, ਕਾਹਨੂੰ, ਐ ਨੀ ਲੜਦੇ ਨੀ ਹੁੰਦੇ।
ਉਹ ਇਹੋ ਜਿਹੀ ਕਲੇਸ਼ਣ ਤੋਂ ਕਰਾਉਣਾ ਕੀ ਹੈ? ਜੀਣਾ ਦੁੱਪਰ ਕਰ ਰੱਖਿਆ ਮੈਂ 6 ਮਹੀਨਿਆਂ 'ਚ ਹੀ।
ਕੋਈ ਨਾ, ਮਾੜੀ ਮੋਟੀ ਤਾਂ ਹੁੰਦੀ ਹੀ ਰਹਿੰਦੀ ਹੈ ਲੜਾਈ, ਲੜਦੇ ਨੀ ਹੁੰਦੇ।
ਲੈ ਨਾ ਨਾ, ਬਸ ਆ ਚੱਲੀਏ ਆਪਾਂ, ਚਾਹ ਬਣਾ ਤੂੰ, ਜਾਣ ਦੇ ਇੱਥੇ।
ਹੋਰ ਚਾਹ ਤਾਂ ਕੋਈ ਨਾ ਪੁੱਤ, ਮੈਂ ਬਣਾ ਦਿੰਨੀ ਆਂਗੀ।
ਪਹਿਲਾਂ ਵੀ ਵੀਰਾ ਮੈਨੂੰ ਛੱਡ ਗਿਆ ਸੀ। ਕੋਈ ਨਾ, ਹੁਣ ਨਹੀਂ ਮੈਂ ਜਾਂਦੀ ਹੈਗੀ। ਉਹ ਤਾਂ ਬਹੁਤ ਭੈੜੇ ਨੇ, ਮੈਂ ਤਾਂ ਤੈਨੂੰ ਵੀ ਇਹੀ ਕਹਿਣੀ ਆ, ਇਹਨਾਂ ਨੂੰ ਨਾ ਉਂਗਲੀ ਤੇ ਨਚਾ ਕੇ ਰੱਖਿਆ ਕਰ, ਫੇਰ ਹੀ ਲੋਟ ਆਉਣਗੇ ਤਾਂ। ਹਾਂ, ਮੈਂ ਤਾਂ ਆਪ ਪੇਕੇ ਆ ਕੇ ਬੈਠੀ ਆ, ਮੈਂ ਤਾਂ ਨਹੀਂ ਜਾਂਦੀ ਹੈਗੀ। ਹਾਂ, ਮੈਨੂੰ ਕਿਹੜਾ ਤੇ ਦੋ ਰੋਟੀਆਂ ਨਹੀਂ ਮਿਲਦੀਆਂ।
ਆ ਜੇ ਗੱਲਾਂ ਵੱਜ ਗਈਆਂ ਹੁਣ ਦੁੱਧ ਲਿਆ ਜਾ ਕੇ।
ਚੱਲ ਮੈਂ ਤੈਨੂੰ ਬਾਅਦ ਚੋਂ ਕਰਦੀ ਆ ਯਾਰ ਫੋਨ। ਨਾ ਭਾਬੀ, ਤੈਨੂੰ ਐ ਨਹੀਂ ਪਤਾ ਹੈਗਾ ਵੀ ਮੈਂ ਫੋਨ ਤੇ ਗੱਲ ਕਰ ਰਹੀ ਆ, ਮੂੰਹ ਚੱਕ ਕੇ ਵਿੱਚ ਬੋਲੀ ਜਾਂਦੀ ਐ।
ਤੂੰ ਤਾਂ ਸਾਰਾ ਦਿਨ ਨਹੀਂ ਹਟਦੀ ਫੋਨ 'ਚ ਗੱਲਾਂ ਕਰਨ।
ਤੁਹਾਨੂੰ ਕੀ ਪ੍ਰੋਬਲਮ ਹੈ? ਮੇਰਾ ਫੋਨ, ਮੈਂ ਗੱਲਾਂ ਕਰਨ ਵਾਲੀ।
ਤੂੰ ਦੁੱਧ ਲਿਆ ਜਾ ਕੇ ਲਵੜ ਕੇ ਇੰਨੀ।
ਮੇਰੇ ਤੋਂ ਨਹੀਂ ਲਿਆਂਦਾ ਜਾਂਦਾ, ਨੌਕਰ ਨਹੀਂ ਹੈਗੀ ਮੈਂ ਤੁਹਾਡੇ ਘਰ ਦੀ।
ਫਿਰ ਹੋਰ ਕੀ ਕਰੇਂਗੀ ਤੂੰ ਹੁਣ?
ਕੀ ਕਰੂੰਗੀ?
ਹਾਂ,
ਨਾ ਮੈਂ ਤਾਂ ਤੁਹਾਡੇ ਕੰਮ ਕਰਨ ਵਾਸਤੇ ਆਈ ਆ।
ਕੰਮ ਤਾਂ ਮਾੜਾ ਮੋਟਾ ਕਰਨਾ ਪਊਗਾ, ਪਰ ਵਿਹਲੇ ਬੰਦੇ ਨੂੰ ਰੋਟੀ ਪਾਣੀ ਮੈਂ ਤਾਂ ਨਹੀਂ ਦੇ ਸਕਦੀ, ਦੇਖ ਸਿੱਧੀ ਜੀ ਗੱਲ ਆ ਮੇਰੇ ਕੋਲ।
ਭਾਬੀ ਮੇਰੀ ਗੱਲ ਸੁਣ ਲੈ, ਇਹ ਮੇਰੇ ਪੇਕਿਆਂ ਦਾ ਘਰ ਹੈ, ਨਾਲੇ ਤੂੰ ਉਹਦੇ ਪੇਕਿਆਂ ਤੋਂ ਲਿਆ ਕੇ ਨਹੀਂ ਦਿੰਦੀ ਹੈਗੀ, ਸਮਝ ਗਈ ਰੋਟੀ ਮੈਨੂੰ?
ਇਹ ਮੇਰੇ ਸਹੁਰਿਆਂ ਦਾ ਘਰ ਆ, ਮੇਰਾ ਹੱਕ ਹੈ ਤੇ ਤੇਰਾ ਹੱਕ ਨਹੀਂ, ਤੇਰਾ ਹੱਕ ਉੱਥੇ ਰਹਿ ਗਿਆ ਹੁਣ।
ਤੇਰੇ ਸਹੁਰੇ ਨਾਲੋਂ ਪਹਿਲਾਂ ਨਾ ਮੇਰੇ ਪੇਕਿਆਂ ਦਾ ਘਰ ਹੈ। ਭਾਬੀ, ਫਾਲਤੂ ਬੋਲਣ ਦੀ ਲੋੜ ਨਹੀਂ ਹੈਗੀ, ਮੰਮੀ ਨੂੰ ਬੁਲਾ ਲੂੰਗੀ ਮੈਂ ਹੁਣ।
ਪੇਕਿਆਂ ਦਾ ਹੈ ਆ, ਮੰਨਦੇ ਆ ਵੀ ਤੇਰੇ ਪੇਕਿਆਂ ਦਾ ਘਰ ਆ, ਪੇਕਿਆਂ ਦੇ ਘਰੇ ਆ ਕੇ ਚੌਧਰਦਾਰੀਆਂ ਨਹੀਂ ਚੱਲਦੀਆਂ ਹੁੰਦੀਆਂ, ਠੀਕ ਆ?
ਨਾ ਕੀ ਚੌਧਰਦਾਰੀ ਚਲਾ ਲਈ ਤੁਸੀਂ ਤਾਂ ਨਾ ਚੁੱਭਦੀ ਆ ਤੁਹਾਨੂੰ ਤਾਂ ਮੈਂ ਤੁਹਾਨੂੰ ਤਾਂ ਐਂ ਹੋ ਰਿਹਾ ਵੀ ਆ ਕਿਉਂ ਗਈ ਇਸ ਘਰ 'ਚ। ਮੇਰੀ ਗੱਲ ਸੁਣੋ, ਮੇਰਾ ਤਾਂ ਜਦੋਂ ਜੀ ਕਰੂਗਾ ਨਾ ਮੈਂ ਤਾਂ ਇੱਥੇ ਹੀ ਰਹਿਣ ਲੱਗ ਜੂੰਗੀ।
ਤੈਨੂੰ ਵਿਆਹ ਤਾਂ ਵਰਤ ਸਾਰਾ ਕੁਝ ਕਰਤਾ ਤੇਰਾ, ਹੁਣ ਤੇਰਾ ਹੱਕ ਉੱਥੇ ਹੈਗਾ, ਉਰੇ ਹੱਕ ਨਹੀਂ ਹੈਗਾ। ਉਰੇ ਹੱਕ ਮੇਰਾ ਹੈਗਾ, ਇੱਥੇ ਮੈਂ ਜੋ ਕੁਛ ਮਰਜ਼ੀ ਕਰ ਸਕਦੀ ਆ।
ਕੋਈ ਗੱਲ ਨਹੀਂ, ਉਹ ਤਾਂ ਟਾਈਮ ਹੀ ਦੱਸੂਗਾ। ਕਰਦੀ ਆ ਮੰਮੀ ਨਾਲ ਗੱਲ ਮੈਂ, ਤੇਰੀ ਬਾਹਲੀ ਜ਼ੁਬਾਨ ਖੁੱਲੀ ਹੈ ਜਿਹੜੀ, ਤੂੰ ਤਾਂ ਮੈਨੂੰ ਦੇਖ ਕੇ ਵੈਸੇ ਹੀ ਨਹੀਂ ਜਰਦੀ ਹੈਗੀ।
ਕਰ ਲੈ।
ਹਾਂ,
ਹਾਂ, ਮੈਂ ਵਿਹਲੇ ਬੰਦੇ ਨੂੰ ਮੈਂ ਨਹੀਂ ਰੋਟੀਆਂ ਦੇ ਸਕਦੀ। ਆ ਫੜ ਦੁੱਧ ਲਿਆ ਦੇ ਜਾ।
ਮੇਰੇ ਤੋਂ ਨਹੀਂ ਲਿਆਂਦਾ ਜਾਂਦਾ ਦੁੱਧ ਤੁਹਾਡਾ, ਆਪਦਾ ਲਿਆਓ ਨਾ ਲਿਆਓ, ਮੈਂ ਠੇਕਾ ਨਹੀਂ ਲੈਤਾ ਹੋਇਆ।
ਹਾਂ, ਠੇਕਾ ਨਹੀਂ ਲੈਤਾ ਹੋਇਆ ਨਾਲੇ ਹੋਰ ਤਾਂ ਹੀ ਤਾਂ ਉੱਥੇ ਨਹੀਂ 4 ਦਿਨ ਕੱਟਦੀ।
ਮੈਂ ਫਾਲਤੂ ਚ ਦਿਮਾਗ ਖਰਾਬ। ਭਾਬੀ, ਮੈਨੂੰ ਮਿਹਣੇ ਮਾਰਨ ਦੀ ਲੋੜ ਨਹੀਂ ਹੈਗੀ, ਮੈਂ ਮੰਮੀ ਨੂੰ ਦੱਸੂਗੀ, ਫੇਰ ਨਾ ਵੀ ਘਰੇ ਕਲੇਸ਼ ਹੋ ਗਿਆ।
ਦੱਸ ਦੀ ਮੰਮੀ ਨੂੰ, ਫਿਰ ਮੰਮੀ ਨੂੰ ਨੀ ਦੀਂਦਾ ਹੈਗਾ ਵੀ ਕੋਈ ਕੰਮ ਧੰਦਾ ਕਰਨਾ ਪੈਂਦਾ ਮਾੜਾ ਮੋਟਾ।
ਹਾਂ, ਨਾ ਤੈਨੂੰ ਕਾਹਦੇ ਵਾਸਤੇ ਲਿਆਂਦਾ ਸੀ ਇੱਥੇ? ਪੂਜਾ ਕਰਨ ਵਾਸਤੇ ਲਿਆਂਦਾ ਹੈ?
ਤੈਨੂੰ ਵੀ ਤਾਂ ਉੱਥੇ ਹੀ ਕੰਮ ਵਾਸਤੇ ਛੱਡਿਆ ਸੀ, ਤੈਥੋਂ ਤਾਂ ਕੰਮ ਹੁੰਦਾ ਨਹੀਂ, ਮੈਥੋਂ ਕੰਮ ਭਾਲਦੀਆਂ ਤੁਸੀਂ ਕਿਉਂ?
ਮੈਂ ਤਾਂ ਪੇਕੇ ਘਰ ਵੀ ਨਹੀਂ ਕੀਤਾ, ਮੈਂ ਤਾਂ ਇੱਥੇ ਵੀ ਨਹੀਂ ਕਦੇ ਕੰਮ ਕੀਤਾ। ਤੁਸੀਂ ਤਾਂ ਕਰਦੇ ਹੀ ਆਏ ਹੋ, ਤੁਸੀਂ ਤਾਂ ਪਿੱਛੇ ਵੀ ਕਰਦੇ ਸੀ ਤੇ ਉਰੇ ਵੀ ਕਰਦੇ ਹੋ ਕੰਮ।
ਸਿੱਖੀ ਨਾ ਕੁਛ, ਆ ਬੁੜੀ ਹੋਣ ਵਾਲੀ ਹੋਈ ਪਈ ਹੈਗੀ।
ਤੁਸੀਂ ਕੀ ਲੈਣਾ, ਮੈਂ ਸਿੱਖਾਂ ਚਾਹੇ ਨਾ, ਐਵੇਂ ਫਾਲਤੂ ਦੀ ਚੌਧਰਦਾਰੀ ਘੋਟਦੀ ਆ। ਸਾਰਾ ਮੂਡ ਖਰਾਬ ਕਰਕੇ ਰੱਖਤਾ।
ਲੈ ਸਾਰੇ ਦਿਨ ਫੋਨ 'ਚ ਹੀ ਲੱਗੀ ਰਹਿੰਦੀ ਆ ਕੁੜੀ ਤਾਂ।
ਕੀ ਹੋ ਗਿਆ?
ਹੋਣਾ ਕੀ ਸੀਗਾ, ਆ ਕੁੜੀ ਨੂੰ ਕਿਹਾ ਮੈਂ ਮਾੜਾ ਮੋਟਾ ਕੰਮ ਧੰਦਾ ਕਰਾ ਦੇ ਨਾਲ, ਮਹਾ ਸਾਰਾ ਦਿਨ ਫੋਨ 'ਚੋਂ ਬਾਹਰ ਨਹੀਂ ਨਿਕਲਦੀ ਹੈਗੀ। ਦੱਸ ਕੀ ਕਰੀਏ ਹੁਣ?
ਉਹ ਚੱਲ ਕੋਈ ਨਾ, ਨਿਆਣੀ ਆ ਉਹ।
ਸਿਆਣੀ ਕਿੱਦੇ ਹੋਊਗੀ, ਅੱਜ ਨਿਆਣੀ ਆ, ਘਰ ਬਾਰ ਦੀ ਹੋ ਗਈ, ਸਭ ਕਾਸੇ ਦਾ ਹੁਣ ਘਰ ਆ ਪਰਿਵਾਰ ਆ, ਲੜ ਕੇ ਤੀਜੇ ਦਿਨ ਇੱਥੇ ਆ ਵੜਦੀ ਹੈਗੀ।
ਚੱਲ ਤੂੰ ਕਹਿੰਦਾ ਤੀਸਰੀ ਜਣੇ ਹੋਇਆ।
ਪੀਸਰਾ ਨਾ ਹੋਰ ਕੀ ਕਰਾਂ, ਕੰਮ ਧੰਦੇ ਨੂੰ ਕਹਿੰਦੀ ਆ ਤਾਂ ਨਹੀਂ ਹੱਥ ਲਾਉਂਦੀ ਹੈਗੀ।
ਉਹ ਚੱਲ ਕੋਈ ਨਾ, ਉਧਰੋਂ ਤੰਗ ਆ ਉਹ, ਦਿਮਾਗ ਤੇ ਸੌ ਟੈਨਸ਼ਨ ਹੁੰਦੀ ਆ ਬੰਦੇ ਤੇ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜੂ, ਉਹਨੂੰ ਛੱਡਾਂਗੇ।
ਤੈਨੂੰ ਤਾਂ ਲੱਗਣਾ ਨਾ, ਤੇਰੀ ਤਾਂ ਛੋਟੀ ਭੈਣ ਆ, ਤੈਨੂੰ ਤਾਂ ਲੱਗਦੀ ਆ।
ਐ ਨਹੀਂ ਹੁੰਦੀਆਂ ਗੱਲਾਂ।
ਹਾਂ, ਹੋਰ ਕੀ ਹੁੰਦੀਆਂ ਨੇ ਗੱਲਾਂ?
ਕੋਈ ਨਾ, ਸਮਝਾਉਂਗਾ।
ਕੀ ਸਮਝਾਉਂਗੇ ਤੁਸੀਂ? ਨਹੀਂ ਸਮਝਾ ਸਕਦੇ।
ਕੰਮ ਨੂੰ ਕਿੱਡਾ ਕੰਮ ਆ? ਮੈਂ ਸਰਖੇ ਨੇ।
ਨਹੀਂ ਮੈਂ ਸਰਖੇ ਮਾੜਾ ਮੋਟਾ ਘਰ ਦਾ ਡੱਕਾ ਤਾਂ ਤੋੜ ਹੀ ਸਕਦੀ ਆ ਉਹ।
ਕੋਈ ਨਹੀਂ, ਮੈਂ ਸਮਝਾ ਦੂੰਗਾ। ਬਾਹਲਾ ਨਿਕਲੇ ਕਰੀਦਾ ਹੁੰਦਾ ਘਰ ਦੇ ਵਿੱਚ, ਵਧੀਆ ਨਹੀਂ ਲੱਗਦਾ।
ਤੁਸੀਂ ਤਾਂ ਮੈਨੂੰ ਹੀ ਕਹਿਣਾ, ਆਪਦੀ ਭੈਣ ਨੂੰ ਕਾਹਤੋਂ ਕਹਿਣਾਗਾ ਉਹਨੂੰ ਕਿਉਂ ਕਹਿਣਾ?
ਉਹ ਭੈਣ ਵਾਲੀ ਗੱਲ ਨਹੀਂ,
ਹਾਂ, ਹੋਰ ਕੀ ਗੱਲ ਹੈਗੀ?
ਐਵੇਂ ਫਾਲਤੂ ਨਹੀਂ ਲੜਾਈਆਂ ਕਰਦੀਆਂ ਹੁੰਦੀਆਂ, ਕੋਈ ਫਾਇਦਾ ਨਹੀਂ ਹੁੰਦਾ। ਗੁਆਂਢੀ ਕੀ ਕਹਿਣਗੇ?
ਗੁਆਂਢੀਆਂ ਨੇ ਕੀ ਕਹਿਣਾ, ਪਤਾ ਹੀ ਆ ਵੀ ਤੀਜੇ ਦਿਨ ਆ ਵੜਦੀ ਹੈਗੀ।
ਤੂੰ ਨਹੀਂ ਜਾਂਦੀ?
ਮੈਂ ਕਦੋਂ ਗਈ ਆਂ ਦੱਸ ਮੈਨੂੰ, ਹੈਂ? ਕਦ ਦੀ ਗਈ ਹੋਈ ਆਂ ਮੈਂ? ਸਾਲ ਹੋਣ ਵਾਲਾ ਹੋ ਗਿਆ ਮੈਨੂੰ ਆਪਦੇ ਘਰੇ ਗਈ ਨੂੰ।
ਭੈਣ ਦਾ ਯਾਰ, ਗਵਾਂਢੀਆਂ ਦੇ ਕੀ ਪ੍ਰੋਗਰਾਮ ਹੋਵੇ ਤਾਂ ਵੀ ਕਹਿੰਦੀਆਂ ਚੱਕਦੀਆਂ ਬੂਥਾ, ਕਹਿੰਦੀਆਂ ਚੱਲ ਮੈਨੂੰ ਛੱਡ ਕੇ।
ਸਾਡੇ ਕਿ ਤੂੰ ਤਾਂ ਉਹਦੀ ਚੜਾ ਦੇਣੇ ਬਸ ਫਿਰ। ਮੇਰੇ ਕਿਹੜਾ ਨੇੜੇ ਤੇੜੇ ਨੇ ਕਹੀਂ ਵੀ ਦੂਜੇ ਦਿਨ ਵਗ ਜਾਣੀ, ਉਹ ਪਏ ਨੇ ਕੁਲਖਾਂ 'ਚ।
ਜਦੋਂ ਦੇਖਦਾ ਉਹਨੂੰ ਮਾੜੀ, ਜਦੋਂ ਦੇਖਦਾ ਉਹਨੂੰ ਮਾੜੀ। ਚੱਲ ਜਵਾਕੜੀ ਹੈ, ਕੋਈ ਗੱਲ ਨਹੀਂ, ਉਹਨੂੰ ਇੱਕ ਦੋ ਦਿਨਾਂ ਤੱਕ ਮੈਂ ਛੱਡਾਂਗਾ, ਪਹਿਲਾਂ ਵੀ ਛੱਡ ਗਿਆ ਸੀ।
ਆਹੋ, ਪਹਿਲਾਂ ਛੱਡਿਆ ਤੇ ਫਿਰ ਤਾਂ ਰਹੇਗੀ ਬੜਾ ਉੱਥੇ।
ਬਸ।
ਹੈਲੋ।
ਹਾਂ ਜੱਗੀ, ਕੀ ਹਾਲ ਚਾਲ ਆ?
ਵਧੀਆ ਬਾਈ, ਤੁਸੀਂ ਦੱਸੋ?
ਹੋਰ ਪਰਿਵਾਰ ਠੀਕ ਆ?
ਹਾਂ, ਸਾਰੇ ਵਧੀਆ।
ਤੇਰੀ ਮੰਮੀ ਡੈਡੀ ਠੀਕ ਨੇ?
ਹਾਂ, ਮੰਮੀ ਡੈਡੀ ਵੀ ਵਧੀਆ।
ਕਣਕ ਕੁਣਕ ਬੀਜਤੀ?
ਹਾਂ, ਕਣਕ ਬੀਜ ਗਈ।
ਮਿਲ ਗਿਆ ਤੀ ਡਾਇਆ?
ਹਾਂ, ਡਾਇਆ ਮਿਲ ਗਿਆ ਸੀਗਾ, ਉਹ ਤਾਂ ਸਟ੍ਰੈਟਜੀ ਆਪਣੀ ਵਧੀਆ ਬਣਦੀ ਹੈ, ਉੱਥੋਂ ਲੈ ਆਏ ਸੀ।
ਅੱਛਾ ਅੱਛਾ। ਅੱਛਾ।
ਹੂੰ।
ਹੈਪੀ ਨੂੰ ਲੈ ਜਾਂਦਾ।
ਹੈਪੀ ਬਾਈ ਇਹਨੇ ਰਹਿਣਾ ਤਾਂ ਹੈ ਨਹੀਂ ਸਾਡੇ।
ਕੀ ਗੱਲ ਹੋ ਗਈ?
ਇਹ ਕਰਦੀ ਹੈ ਤੰਗ, ਗੱਲ ਗੱਲ ਤੇ ਮੇਰੀ ਮਾਂ ਨਾਲ ਲੜਦੀ ਹੈ, ਮੈਨੂੰ ਮਾੜਾ ਬੋਲਦੀ ਹੈ।
ਹੂੰ ਹੂੰ।
ਇਹਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਵੀ ਮੈਂ ਵਿਆਹ ਕੇ ਆਈ ਹੋਈ ਹਾਂ ਇੱਥੇ ਜਾਂ ਮੈਂ ਲੜਨ ਆਈ ਹੋਈ ਹਾਂ।
ਪਤਾ ਕੀ ਹੈ ਜੱਗੀ, ਇਹ ਹਜੇ ਨਿਆਣੀ, ਹੌਲੀ ਹੌਲੀ ਨਾ ਰਹਿਣਾ ਸਿੱਖ ਜੂ।
ਹੂੰ।
ਠੀਕ ਹੈ, ਮੈਂ ਸਮਝਾਉਂਗਾ।
ਬਾਈ ਨਿਆਣੀ ਕਰਕੇ ਮੇਰੀ ਮਾਂ ਨਹੀਂ ਬੋਲਦੀ, ਪਰ ਇਹਨੇ ਤਾਂ ਮੇਰੀ ਮਾਂ ਦਾ ਜਮੀ ਜਲੂਸ ਹੀ ਕੱਢ ਰੱਖਿਆ ਹੈ। ਮੇਰੀ ਮਾਂ ਰਹਿੰਦੀ ਆ ਬਿਮਾਰ, ਕਦੇ ਮਾੜਾ ਮੋਟਾ ਢਿੱਲਾ ਮੱਠਾ ਹੋ ਜਾਂਦਾ ਬੰਦਾ, ਇਹਦਾ ਨਾ ਹੀ ਕਹੂਗੀ ਸਾਰਾ ਦਿਨ ਤੂੰ ਜੋ ਮਰਜ਼ੀ ਹੈ, ਤੂੰ ਬਸ ਕੰਮ ਕਰੇਂਗੀ ਸਾਰਾ ਦਿਨ। ਇਹਨੇ ਡੱਕਾ ਨਹੀਂ ਕਦੇ ਤੋੜਿਆ। ਉੱਪਰੋਂ ਕਹਿੰਦੀ ਹੈ, ਕਹਿੰਦੀ ਮੇਰੀ ਤਾਂ ਵਿਆਹ ਤੋਂ ਪਹਿਲਾਂ ਗੱਲ ਹੋਈ ਸੀ ਤੁਹਾਡੇ ਨਾਲ ਵੀ ਮੈਨੂੰ ਤਾਂ ਕੋਈ ਕੰਮ ਆਉਂਦਾ ਨਹੀਂ ਤੇ ਨਾ ਹੀ ਮੈਂ ਕਰਾਂ।
ਚੱਲ ਕੋਈ ਨਾ, ਪਤਾ ਕੀ ਹੈ, ਨਿਆਣੀ ਹੈਗੀ, ਦਿਲ 'ਚ ਨਹੀਂ ਹੈਗਾ ਤੇ ਕੁਛ। ਮੈਂ ਸਮਝਾਉਂਗਾ, ਤੂੰ ਆ ਜਾ ਕੱਲ ਨੂੰ, ਇਹਨੂੰ ਲੈ ਜਾ ਜਾਂ ਅੱਜ ਆ ਜਾ।
ਦੇਖ ਬਾਈ, ਮੇਰੇ ਤੋਂ ਤਾਂ ਨਹੀਂ ਆਇਆ ਜਾਣਾ ਹੈਗਾ ਹਨਾ।
ਹੂੰ।
ਚਲੋ ਹੁਣ ਤੂੰ ਵੱਡਾ ਭਾਈ ਹੈ ਹਨਾ, ਤੇ ਆਪ ਫੋਨ ਕਰਿਆ ਮੂਹਰੋਂ, ਚਲੋ ਮੈਂ ਤੇਰੀ ਗੱਲ ਦੀ ਇੱਜ਼ਤ ਕਰਦਾ ਨਾ, ਬਈ ਆਪ ਛੱਡ ਜਾ ਦੇਖ, ਪਰ ਮੈਂ ਨਹੀਂ ਆ ਸਕਦਾ ਹੈਗਾ।
ਹੂੰ। ਹੂੰ ਹੂੰ।
ਹਾਂ ਇਹ ਆ ਵੀ ਜੇ ਤੂੰ ਛੱਡ ਜਾਏਗਾ, ਇਹਨੂੰ ਕਹੂਗਾ ਕੋਈ ਨਹੀਂ, ਇਹ ਵੀ ਨੀ ਪੁੱਛਾਂਗੇ ਵੀ ਕੀ ਕਰਨ ਗਈ ਤੀ, ਜੇ ਉਹ ਕੁਛ ਨਹੀਂ ਕਹਾਂਗੇ, ਬਸ ਇਹ ਨਾਲ ਗੱਲ ਫਾਲਤੂ ਕਰਾਂਗੇ ਨਹੀਂ। ਤੂੰ ਆਪ ਛੱਡ ਜੀ ਜਦੋਂ ਮਰਜ਼ੀ ਛੱਡ।
ਚੱਲ ਫਿਰ ਮੈਂ ਅੱਜ ਛੱਡ ਕੇ ਜਾਣਾ ਜਾਂ ਸਵੇਰੇ, ਠੀਕ ਆ?
ਹਾਂ ਹਾਂ, ਠੀਕ ਹੈ ਬਾਈ, ਮੈਨੂੰ ਦੱਸ ਦਿਓ, ਫੋਨ ਕਰ ਦਿਓ, ਫਿਰ ਮੈਂ ਬਾਹਰ ਅੰਦਰ ਨਹੀਂ ਜਾਊਂਗਾ ਕਿਤੇ ਜਦੋਂ।
ਹਾਂ ਹਾਂ, ਮੈਂ ਤੈਨੂੰ ਬੈਕ ਕਾਲ ਕਰ ਲੂੰਗਾ ਦੁਬਾਰਾ, ਠੀਕ?
ਠੀਕ ਹੈ ਬਾਈ, ਠੀਕ ਹੈ।
ਠੀਕ ਹੈ ਜੀ। ਚੱਕ।
ਭਾਬੀ, ਸੱਚੀ ਦੱਸਾਂ, ਚੌਲ ਖਾ ਕੇ ਨਾ ਮੈਨੂੰ ਤਾਂ ਹੋਰ ਉਜੇ ਹੋਣ ਲੱਗ ਗਿਆ, ਜਮੀ ਚੱਜ ਸਵਾਦ ਨਹੀਂ ਆਇਆ।
ਹੂੰ।
ਨਹੀਂ, ਵਧੀਆ ਬਣੇ ਸੀ ਚੌਲ ਤਾਂ ਭਾਈ।
ਮੇਰੇ ਕਿੱਥੋਂ ਬਣੇ ਸੀ? ਤੂੰ ਵੀ ਨਾ ਐਵੇਂ ਭਾਬੀ ਦੀਆਂ ਤਾਰੀਫਾਂ ਨਾ ਕਰੀ ਜਾਇਆ ਕਰ, ਹਨਾ ਮੰਮੀ?
ਫਿਰ ਤੁਸੀਂ ਆਪ ਬਣਾ ਲੈਣੇ ਸੀਗੇ ਹੈਪੀ ਚੌਲ।
ਲੈ, ਐਂ ਕਾਹਤੋਂ ਬੋਲਦੀ ਆ ਕੁੜੀਏ? ਗੱਲ
ਬੋਲਣ ਵਾਲੀ ਗੱਲ ਨਹੀਂ ਮੰਮੀ, ਹੁਣ ਦੇਖ ਚੌਲ ਇੰਨੇ ਵਧੀਆ ਚੌਲ ਬਣੇ ਹੋਏ ਨੇ, ਹਲਕਾ ਜਿਹਾ ਨੂਣ ਹੀ ਭੁੱਲੀ ਸੀ ਮੈਂ ਪਾਣਾ।
ਚੱਲ ਲੂਣ ਵੀ ਭੁੱਲ ਗਈ, ਉਹ ਵੀ ਤਾਂ ਜ਼ਿਆਦਾ ਗੱਲ ਤੇ ਪਾਣੀ ਵੱਧ ਪਾਤਾ।
ਜੇ ਲੱਖਣ ਹੋਊਗਾ ਫੇਰ ਹੀ।
ਚੱਲ ਕੋਈ ਨਾ ਮਾਂ, ਤੂੰ ਵੀ ਨਾ ਵਿੱਚ ਬਾਹਲਾ ਬੋਲਿਆ ਕਰ ਬਸ।
ਦੇਖ ਲਓ।
ਮੈਂ ਕਾਹਨੂੰ ਬੋਲਣਾ, ਪਰ ਚਾਰ ਦਿਨ ਆਈ ਆ ਕੁੜੀ, ਉਹਨੂੰ ਸੁੱਖ ਨਾਲ ਰਹਿਣ ਦਿਓ।
ਹੋਰ।
ਪਹਿਲਾਂ ਤਾਂ ਉਧਰੋਂ ਤਪੀ ਤਪਾਈ ਆਉਂਦੀ ਆ।
ਚੱਲ ਕੁੜੀਏ, ਜੇ ਖਾ ਲੈ ਚੌਲ, ਖੜੀ ਹੋ, ਤੈਨੂੰ ਛੱਡ ਕੇ ਆਵਾਂ।
ਚੱਲਦੀ ਆਂ ਬਈ।
ਹੋਰ ਹੋ ਜਾ, ਤਿਆਰ ਹੋ ਜਾ।
ਹੋਰ ਚੱਲ
ਹਾਂ, ਤੁਹਾਨੂੰ ਤਾਂ ਔਖਾ ਹੋਇਆ ਪਿਆ, ਤੁਸੀਂ ਤਾਂ ਐਂ ਚਾਹੁੰਦੇ ਵੀ ਫਟਾਫਟ ਨਿਕਲੇ ਇਸ ਘਰ ਚੋਂ।
ਦੇਖ ਲੈ।
ਫਿਰ ਇੰਨੀ ਵੀ ਕਾਹਲੀ
ਨਿਕਲਣ ਵਾਲੀ ਗੱਲ ਨਹੀਂ ਮੈਂ ਕਰਦੀ ਹੈਗੀ ਮੰਮੀ, ਇੱਕ ਮਿੰਟ ਖੜੋ, ਮੇਰੀ ਗੱਲ ਸੁਣੋ। ਨਿਕਲਣ ਵਾਲੀ ਗੱਲ ਨਹੀਂ ਕਰਦੀ, ਫਿਰ ਜਾਣਾ ਤਾਂ ਹੈਗੀ ਆ ਫਿਰ।
ਹੈਲੋ, ਗੱਲ ਸੁਣ ਮੇਰੀ, ਭਾਂਡੇ ਚੱਕ, ਚੱਲ ਉੱਠ ਖੜੀ ਹੋ। ਚੱਲ ਕੁੜੀਏ, ਖੜੀ ਹੋ, ਤਿਆਰ ਹੋ।
ਲੈ ਪੁੱਤ, ਇੰਨੀ ਵੀ ਕਾਹਦੀ ਕਾਹਲੀ ਐ?
ਮੰਮੀ, ਭਾਬੀ ਤਾਂ ਜਹੀ ਜੀ ਹੈਗੀ ਸੀ, ਹੈਗੀ ਸੀ।
ਉਹਨੂੰ ਮੈਂ ਫੋਨ ਕਰਤਾ,
ਆ ਬਾਈ ਵੀ ਨਾਲ ਰਲ ਗਿਆ। ਚੱਲ ਬਾਈ, ਮੈਂ ਬੈਗ ਲੈ ਕੇ ਆਉਣੀ ਆ।
ਉਹਨੂੰ ਮੈਂ ਫੋਨ ਕਰਤਾ ਜੱਗੀ ਨੂੰ, ਮੈਂ ਕਿਹਾ ਮੈਂ ਛੱਡ ਕੇ ਜਾਂਦਾ ਹੈਪੀ ਨੂੰ ਅੱਜ।
ਮੇਰੀ ਗੱਲ ਸੁਣ,
ਹੂੰ।
ਉਹਦੇ ਨਾਲ ਗੱਲ ਕਰ ਲੈਣੀ ਸੀ ਹੁਣ, ਕਿਤੇ ਫੇਰ ਦੂਜੇ ਦਿਨ ਮਾਰ ਕੇ ਥੱਪੜ ਫੇਰ ਕੱਢ ਦੇ।
ਉਹ ਨਹੀਂ, ਮੈਂ ਕੁੜੀ ਵੀ ਥੋੜਾ ਜ਼ਿਆਦਾ ਬੋਲਦੀ ਆ, ਮੈਂ ਸਾਰਾ ਸਮਝਾ ਕੇ ਉਹਨਾਂ ਨੂੰ, ਫੋਨ ਤੇ ਮੇਰੀ ਗੱਲ ਹੋ ਗਈ ਉਹਨਾਂ ਨਾਲ ਸਾਰੀ।
ਫਿਰ ਹੁਣ ਉਹਨਾਂ ਦੇ ਸਾਹਮਣੇ ਆਪਦੀ ਨੂੰ ਥੋੜੀ ਪਾਏਗਾ।
ਨਹੀਂ ਕਹਿੰਦਾ, ਮੈਨੂੰ ਸਾਰੀ ਸਮਝਦਾਰ ਆ ਮੈਂ, ਇਹੋ ਜਿਹੀ ਗੱਲ ਨਹੀਂ, ਠੀਕ ਆ।
ਆਹੋ, ਉਹ ਵੀ ਢੇਰਦਾ ਜਿਹਾ ਬਥੇਰਾ ਉਹ।
ਉਹਨਾਂ ਨੂੰ ਵੀ ਕਹਿ ਕੇ ਆਊਂ, ਇਹ ਕੁੜੀ ਨੂੰ ਵੀ ਉਹਨਾਂ ਦੇ ਸਾਹਮਣੇ ਸਮਝਾ ਕੇ ਆਊਂਗਾ।
ਹਾਂ, ਐ ਨਾ ਹੋਵੇ
ਕੁੜੀ ਵਾਲਿਆਂ ਨੂੰ ਨੀਵੀਂ ਪਾ ਕੇ ਰਹਿਣਾ ਚਾਹੀਦਾ, ਠੀਕ ਆ।
ਵੀ ਪੁੱਤ ਨੀਵੀਂ ਹੋਰ ਹੁਣ ਆਪਾਂ ਕਿਵੇਂ ਪਾਂਗੇ? ਆਪਾਂ ਨੇ ਕਦੀ ਕੁਛ ਕਿਹਾ? ਜੇ ਮਾੜੀ ਮੋਟੀ ਵੀ ਨਹੀਂ ਇਹਦੀ ਸਾਈਡ ਲਵਾਂਗੇ ਫਿਰ ਵੀ ਕੰਮ ਉਲਟ ਹੋ ਜਾਣਾ।
ਉਹ ਕੁੜੀ ਵੀ ਜ਼ਿਆਦਾ, ਕੁੜੀ ਦਾ ਵੀ ਆਪਣੇ ਤੇ ਕਸੂਰ ਨੇ, ਕੁਛ ਨਹੀਂ ਕਰਦੀ ਉੱਥੇ,
ਕਸੂਰ ਤਾਂ ਆਪਣੇ ਸਾਰਿਆਂ ਦੇ ਨੇ, ਕਿਉਂਕਿ ਆਪਣੇ ਕੋਲ ਨਾ ਮੈਂ ਤੇਰੇ ਕੋਲ ਨਾ ਮੇਰੇ।
ਨਾ ਦਾਲ ਬਣਾਵੇ, ਨਾ ਰੋਟੀ, ਨਾ ਝਾੜੂ, ਕੁਛ ਨਹੀਂ ਕਰਦੀ।
ਉਹਨਾਂ ਕੋਲ ਮੈਂ ਨਹੀਂ ਕਹਿੰਦਾ।
ਮੈਂ ਕਹਿੰਦੀ ਇਹਨੇ ਕਸੂਰ ਤਾਂ ਆਪਣਾ।
ਪਤਾ ਕੀ ਗੱਲ ਆ ਮਾਂ, ਆਪਣੀ ਕੁੜੀ ਦਾ ਵੀ ਕਸੂਰ ਆ। ਨਾ ਦਾਲ ਬਣਾਉਣੀ ਹੈ, ਨਾ ਸਬਜ਼ੀ ਬਣਾਉਣੀ ਹੈ, ਨਾ ਰੋਟੀ ਬਣਾਉਣੀ ਹੈ, ਝਾੜੂ ਵੀ ਨਹੀਂ ਲਾਉਂਦੀ। ਐਵੇਂ ਤਾਂ ਨਹੀਂ ਅਗਲਾ ਕਹਿ ਦੂ।
ਫਿਰ ਹੁਣ ਜਦੋਂ ਆਪਾਂ ਪਹਿਲੇ ਦਿਨੋਂ ਲਾਈ ਨਹੀਂ, ਦੱਸ।
ਲਾਈ ਨਹੀਂ, ਫਿਰ ਉਹਨੂੰ ਕਹਿ ਤੂੰ ਆਪਣਾ ਹੁਣ ਉੱਥੇ ਕੌਣ ਕਰੂਗਾ ਕਿ ਗੁਆਂਢੀ ਕਰਨਗੇ ਉਹਨਾਂ ਦੇ?
ਮੈਂ ਇਸੇ ਕਰਕੇ ਤਾਂ ਸਾਰੀ ਗੱਲ ਪਹਿਲਾਂ ਕੀਤੀ ਸੀ ਵੀ ਭਾਈ ਸਾਡੀ ਕੁੜੀ ਕੰਮ ਤਾਂ ਮਾੜਾ ਮੋਟਾ ਹੀ ਕਰੂਗੀ, ਠੀਕ ਹੈ? ਕੱਲ ਨੂੰ ਐ ਨਾ ਕਹੋ ਵੀ ਸਾਨੂੰ ਕਿਤੇ ਗੋਭੀ ਵਾਲੇ ਪਰੌਂਠੇ ਨਹੀਂ ਖਵਾ ਗਿਆ।
ਲੋਕ ਤਾਂ ਇਹ ਗੱਲ ਕਹਿੰਦੇ ਨੇ ਵੀ ਸਾਡੀ ਕੁੜੀ ਸਾਰਾ ਕੰਮ ਜਾਣਦੀ ਆ, ਤੂੰ ਕਹਿੰਦੀ ਆ ਵੀ ਸਾਡੀ ਕੁੜੀ ਨੂੰ ਕੁਛ ਆਉਂਦਾ ਨਹੀਂ।
ਫਿਰ ਐਂ ਤਾਂ ਨਹੀਂ ਕਹਿਣਗੇ ਵੀ ਸਾਨੂੰ ਕੁਝ ਦੱਸਿਆ ਨਹੀਂ। ਮੈਂ ਤਾਂ ਉਹਨਾਂ ਦੀ ਬੁੱਢੀ ਨੂੰ ਪਹਿਲੇ ਦੱਸਤਾ ਸੀ ਸਾਰਾ ਕੁਝ ਵੀ ਦੇਖ ਅਸੀਂ ਤਾਂ ਲਾਡਲੀ ਜੀ ਰੱਖੀ ਹੈ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਮੇਰੇ ਜੱਗੀ ਨਾਲ ਗੱਲ ਹੋ ਗਈ, ਮੈਂ ਉਹਨੂੰ ਸਾਰੀ ਗੱਲ ਸਮਝਾ ਦੂੰਗਾ ਕੁੜੀ ਨੂੰ ਵੀ ਉਹਨਾਂ ਸਾਹਮਣੇ ਘੂਰਨੀ ਤਾਂ ਪਊ।
ਚੱਲ ਊਂ ਹੀ ਨਾ ਬੇਇੱਜ਼ਤੀ ਜੀ ਕਰੀ ਜੀ ਇਹਦੀ।
ਠੀਕ ਆ। ਨਹੀਂ ਨਹੀਂ, ਐਂ ਤਾਂ ਮੈਂ ਸਮਝਦਾਰ ਹਾਂ, ਸਾਰਾ ਕੁਝ ਪਤਾ ਮੈਨੂੰ।
ਆਹੋ, ਉਹਨੂੰ ਟੇਂਗਰੇ ਜਿਹੇ ਨੂੰ ਸਮਝਾ ਕੇ ਆਈ ਨਾਲ ਮਾੜਾ ਜਿਹਾ ਵੀ ਤੂੰ ਵੀ ਨਾ ਇੰਨਾ ਚੰਬਲਿਆ ਕਰ।
ਚੱਲ ਕੋਈ ਨਹੀਂ, ਠੀਕ, ਕੋਈ ਨਹੀਂ।
ਆਹੋ, ਚੱਲ ਜਾ ਵਗ ਜਾ।
ਵਧੀਆ ਪਰਿਵਾਰ ਮਿਲਿਆ ਹੋਇਆ ਆਪਾਂ ਨੂੰ, ਇਹੋ ਜਿਹੀ ਗੱਲ ਨਹੀਂ।
ਚੱਲ ਆਏ ਤਾਂ ਮੈਂ ਕਦੋਂ ਕਹਿਨੀ ਆ ਵੀ ਆਪਾਂ ਨੇ ਬਿਠਾਉਣੀ ਐ, ਬਿਠਾ ਕੇ ਕੀ ਕਰਾਉਣਾ ਆਪਾਂ ਨੇ।
ਚੱਲ ਠੀਕ ਆ, ਮੈਂ ਦੇਖਦਾ ਉਹਨੂੰ ਹੋ ਗਈ ਤਿਆਰ ਕਿ
ਹਾਂ ਚੰਗਾ। ਹੈਪੀ ਨੂੰ ਕਹਿੰਦੀ ਪਾਣੀ ਦਾ ਗਲਾਸ ਦੇ ਦੇ, ਮਿਰਚਾਂ ਜਿਹੀਆਂ ਲੱਗ ਗਈਆਂ ਮੈਨੂੰ ਤਾਂ ਆਪ ਬਾਹਲੀਆਂ। ਸੱਚੀ ਮਿਰਚਾਂ ਤਾਂ ਇੰਨੀਆਂ ਪਾ ਰੱਖੀਆਂ, ਮੈਂ ਕੁਛ ਬੋਲੀ ਨਹੀਂ ਜਾਣ ਕੇ ਵੀ ਚੱਲ ਕਾਹਨੂੰ ਕਲੇਸ਼ ਕਰਨਾ।
ਲੈ ਆ ਬੈਠੀ ਆ ਮਾਸੀ। ਸਤਿ ਸ਼੍ਰੀ ਅਕਾਲ ਮਾਸੀ।
ਹੋਰ ਆ ਜਾ ਪੁੱਤ। ਹਾਂ, ਜਿਉਂਦਾ ਰਹਿ ਪੁੱਤ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਠੀਕ ਸੀ ਸਾਰੇ?
ਹਾਂ ਮੈਂ ਪੁੱਤ ਠੀਕ ਹੈ ਸਾਰੇ। ਬਹਿ ਜਾ ਪੁੱਤ, ਬਹਿ ਜਾ ਪੁੱਤ, ਤੂੰ ਵੀ ਇੱਥੇ ਬਹਿ ਜਾ। ਹੋਰ ਸੁਣਾ ਪੁੱਤ, ਘਰੇ ਸਾਰੇ ਪਰਿਵਾਰ ਠੀਕ ਸੀਗਾ?
ਹਾਂ ਠੀਕ ਨੇ ਮਾਸੀ, ਸਾਰੇ ਠੀਕ।
ਹੋਰ ਤੇਰੀ ਮੰਮੀ ਵੀ ਠੀਕ ਹੈਗੀ?
ਹਾਂ ਸਾਰੇ ਠੀਕ ਨੇ, ਤੁਸੀਂ ਦੱਸੋ।
ਅੱਛਾ ਹਾਂ, ਚੰਗਾ ਪੁੱਤ, ਮੈਂ ਪਾਣੀ ਪੂਣੀ ਲੈ ਕੇ ਆਉਣੀ ਹੈਗੀ ਮੈਂ।
ਕੋਈ ਨਹੀਂ, ਪਾਣੀ ਤਾਂ ਮਾਸੀ ਬਹਿ ਜਾ, ਆਪਾਂ ਚਾਰ ਗੱਲਾਂ ਕਰਨੀਆਂ ਨੇ।
ਹਾਂ ਨਾ ਪੁੱਤ, ਪਾਣੀ ਧਾਣੀ ਤਾਂ ਪੀ ਲੈਂਦੇ।
ਹੋਰ ਜੀ ਕੀ ਹਾਲ?
ਵਧੀਆ। ਹੋਰ ਠੀਕ ਹੈ?
ਹਾਂ ਵਧੀਆ ਵਧੀਆ, ਤੂੰ ਦੱਸ। ਉਹ ਬੈਗ ਜਾ ਧਰ ਦੇ ਇੱਧਰ।
ਕਦੋਂ ਕੁ ਤੁਰੇ ਸੀ?
ਬਸ ਕਿਤੇ ਵੀ ਨਹੀਂ ਰੁਕਿਆ ਸੀ ਤਾਂ ਸਿੱਧੇ ਘਰੀ ਆਇਆ।
ਅੱਛਾ, ਧੂੰਆਂ ਜਿਹਾ ਬਾਹਲਾ ਹੋ ਰਿਹਾ, ਵਧੀਆ ਜਿਹਾ।
ਬਾਹਲਾ ਜ਼ਿਆਦੇ।
ਹੋਰ ਪੁੱਤ ਬਾਹਲੀ ਆਹ ਧੂੰਆਂ ਧਾਈ ਜੀ ਹੋਈ ਪਈ ਹੈਗੀ।
ਹੋਰ ਚੱਲ ਹੁਣ ਬੋਲਦੇ ਨਾ ਇੱਕ ਦੂਜੇ ਨੂੰ ਕੁਛ, ਚੰਗਾ।
ਨਹੀਂ, ਆਪਾਂ ਤਾਂ ਕਾਹਨੂੰ ਬੋਲਦੇ ਬਈ, ਮੈਂ ਤਾਂ ਪਹਿਲਾਂ ਵੀ ਨਹੀਂ ਬੋਲਦਾ। ਹੂੰ।
ਨਿਆਣੀ ਹੈ ਯਾਰ ਫਿਰ ਵੀ ਯਾਰ।
ਨਿਆਣੀ ਤਾਂ ਬਾਈ ਹੁਣ ਇਹਨੂੰ ਵੀ ਅਕਲ ਚਾਹੀਦੀ ਹੈ, ਹੈ
ਚੱਲ ਕੋਈ ਨਹੀਂ, ਸਮਝਾਈ ਆ ਮੈਂ।
ਸਮਝਾਉਣਾ ਜ਼ਰੂਰੀ ਹੈ। ਹੂੰ। ਨਾ ਇਹ ਕੋਈ ਕੰਮ ਕਰਦੀ ਹੈ।
ਸਾਰੇ ਕੰਮ ਕਰਿਆ ਕਰ ਕੁੜੀਏ।
ਵੀਰੇ, ਸਾਰੇ ਕੰਮ ਕਰਦੀ ਆ ਮੈਂ, ਉਹੀ ਆਪਣੇ ਕੋਲ ਕੁਛ ਵੀ ਬਣਾਈ ਜਾਂਦੇ ਨੇ।
ਚੱਲ ਕੋਈ ਨਾ ਪੁੱਤ, ਤੈਨੂੰ ਮੈਂ ਤਾਂ ਕੰਮ ਨੂੰ ਤਾਂ ਮੈਂ ਪਹਿਲਾਂ ਵੀ ਨਹੀਂ ਕਹਿੰਦੀ ਸੀ, ਮੈਂ ਤਾਂ ਹੁਣ ਵੀ ਨਹੀਂ ਕਹਿੰਦੀ। ਆਪਸ ਵਿੱਚ ਨਾ ਤੁਸੀਂ ਦੋਏ ਜਣੇ ਲੜਿਆ ਕਰੋ, ਹੋਰ ਵਧੀਆ ਰਿਹਾ ਕਰੋ ਪੁੱਤ।
ਚੱਲ ਤੂੰ
ਮੈਨੂੰ ਸਾਰਾ ਪਤਾ ਹੀ ਆ ਮਾਤਾ, ਉਂਗਲਾਂ ਤਾਂ ਸਾਰੀਆਂ ਤੂੰ ਹੀ ਲਾਉਣੀ ਆ।
ਨਾ ਪੁੱਤ, ਮੈਂ ਕਾਹਨੂੰ ਉਂਗਲਾਂ ਲਾਉਣੀ ਆਂਗੀ, ਨਾਲੇ ਤੂੰ ਇਹਨਾਂ ਨੂੰ ਵਿਚਾਰੇ ਜਵਾਕ ਨੂੰ ਇਹਨੂੰ ਤੰਗ ਕਰਿਆਗਾ, ਦੇਖ ਕੰਮ ਕਾਰ ਛੱਡ ਕੇ ਆਇਆਗਾ ਹੈਂ।
ਚੱਲ ਬਸ ਚੁੱਪ ਕਰ ਜਾ ਕੁੜੀਏ।
ਚੱਲ ਕੋਈ ਨਾ ਪੁੱਤ, ਤੂੰ ਵੀ ਨਾ ਥੋੜਾ ਜਿਹਾ ਗੁੱਸਾ ਨਾ ਕਰਿਆ ਕਰ।
ਐ ਨਹੀਂ ਕਰਦੇ ਹੁੰਦੇ।
ਬੋਲਬਾਣੀ ਤਾਂ ਹੁਣ ਵੀ ਤੇਰੇ ਸਾਹਮਣੇ ਹੀ ਆ। ਲੈ ਮੈਂ ਇੱਕ ਲਫ਼ਜ਼ ਵੀ ਕੋਈ ਬੋਲਿਆ ਜਾਂ ਮੇਰੀ ਮਾਂ ਨੇ ਬੋਲਿਆ?
ਚੱਲ ਕੋਈ ਨਹੀਂ ਜੱਗੀ, ਨਿਆਣੀ ਹੈ ਜੱਗੀ, ਕੋਈ ਨਾ ਸਮਝ ਜੂ ਕੋਈ।
ਭੱਜ ਭੱਜ ਪੈ ਰਹੀ ਹੈ। ਹੈ
ਨਾ ਪੁੱਤ, ਅਸੀਂ ਤਾਂ ਇਹਨੂੰ ਕਦੇ ਕੁਛ ਨਹੀਂ ਕਿਹਾ, ਕਦੇ ਮੈਂ ਤਾਂ ਸੁੱਤੀ ਪਈ ਨਹੀਂ ਜਗਾਈ ਹੈਗੀ। ਮੈਂ ਕਹਿੰਦੀ ਹਾਂ ਚੱਲ ਕੋਈ ਨਾ, ਨਿਆਣੀ ਸਿਆਣੀ ਹੈਗੀ, ਸਾਰੀ ਉਮਰ ਪੁੱਤ ਇਹਨਾਂ ਨੇ ਕੰਮ ਕਰਨਾਗਾ।
ਹਾਂਜੀ ਹਾਂ, ਇਹ ਤਾਂ ਗੱਲ।
ਹੁਣ ਮੇਰੇ ਹੱਡ ਪੈਰ ਚੱਲਦੇ ਨੇ, ਮੈਂ ਕਰੀ ਜਾਂਦੀ ਹੈਗੀ ਕੰਮ।
ਹਾਂਜੀ।
ਦੇਖ ਬਈ ਜੱਸੀ, ਇੱਕ ਹੀ ਗੱਲ ਆ ਆਪਣੀ ਤਾਂ, ਤੇਰੇ ਮੂੰਹ ਨੂੰ ਮੈਂ ਕੁਝ ਨਹੀਂ ਬੋਲਦਾ ਹਨਾ। ਮੈਂ ਤੈਨੂੰ ਇਹ ਨਹੀਂ ਕਿਹਾ ਵੀ ਇੰਨੇ ਦਿਨਾਂ ਨੂੰ ਗਈ, ਜਦੋਂ ਤੇਰਾ ਜੀ ਕਰਿਆ ਤੂੰ ਆ ਗਿਆ ਹਨਾ। ਮਰਜ਼ੀ ਨਾਲ ਗਈ ਤੀ, ਚੱਲ ਮਰਜ਼ੀ ਨਾਲ ਹੀ ਆ ਗਈ ਹਨਾ। ਪਰ ਮੈਂ ਇਹ ਲਾਸਟ ਵਾਰਨਿੰਗ ਹੀ ਦੇ ਰਿਹਾ, ਇਦੋਂ ਬਾਅਦ ਚੋਂ ਜੇ ਇਹਨੇ ਹਰਕਤ ਕਰੀ, ਸਿੱਧੀ ਜੀ ਗੱਲ ਆ ਬਾਈ, ਮੈਂ ਨਿਬੇੜਾ ਕਰੂੰਗਾ।
ਉਹ ਚੱਲ ਇੱਥੇ ਤੱਕ ਨਵੇੜੇ ਤੱਕ
ਕਾਹਨੂੰ ਜੱਗੀ ਪੁੱਤ, ਕਾਹਨੂੰ ਐ ਜਿਹੀਆਂ
ਨਾ
ਨਹੀਂ।
ਗੱਲਾਂ ਨਾ ਕਰਿਆ ਕਰ ਤੂੰ।
ਨਵੇੜਾ ਕਿਉਂ?
ਮੈਂ ਇਹ ਜਨਾਨੀ ਨਾਲ ਬਾਹਲਾ ਟਾਈਮ ਨਹੀਂ ਕੱਟ ਸਕਦਾ। ਮੇਰੀ ਤਾਂ ਇਹਨੇ 6 ਮਹੀਨਿਆਂ ਚ ਬੁੱਧਕੀ ਬੁਲਾਤੀ ਬਾਈ। ਅੱਛਾ,
ਮੇਰੀ ਗੱਲ ਸੁਣੋ, ਦੇਖੋ ਲੜਾਈਆਂ ਝਗੜੇ ਕਿਹਦੇ ਘਰੇ ਨਹੀਂ ਹੁੰਦੇ, ਪਰ ਨਵੇੜਾ ਕਿਉਂ?
ਆਪਣੇ ਲੜਾਈ ਝਗੜਾ ਨਹੀਂ ਨਾ ਹੁੰਦਾ, ਆਪਣੇ ਤਾਂ ਜੰਗ ਲੱਗਦੀ ਹੈ, ਉਹ ਵੀ ਬੇਮਤਲਬੀ। ਜੇ ਸਾਲੀ ਕੋਈ
ਚੱਲ ਕੋਈ ਨਹੀਂ ਜੱਗੀ, ਮੇਰੀ ਗੱਲ ਸੁਣ, ਮੈਂ ਸਮਝਾਇਆ ਕੁੜੀ ਨੂੰ, ਨਿਆਣੀ ਹੈ, ਹੌਲੀ ਹੌਲੀ ਸਮਝ ਜੂ। ਠੀਕ ਆ, ਹਾਂ ਜ਼ਿੰਮੇਵਾਰੀ ਹੈ ਮੇਰੀ।
ਬਾਈ ਦੇਖ, ਤੇਰੀ ਜ਼ਿੰਮੇਵਾਰੀ ਹੈ, ਸਿੱਧੀ ਜੀ ਗੱਲ ਹੈ, ਮੈਂ ਤਾਂ ਕਿਹਾ ਪਿਆ ਨਹੀਂ।
ਅਸੀਂ ਤੇਰੇ ਨਾਲ ਸਿੱਧੇ ਆ ਨਾ।
ਮੇਰੀ ਗੱਲ ਸੁਣੋ,
ਤੁਸੀਂ ਸਹੀ ਹੋ ਬਾਈ, ਤਾਂ ਹੀ ਤਾਂ ਮੈਂ ਆ ਹੁਣ ਵੀ ਬਹਿ ਗਿਆ ਚੁੱਪ ਕਰਕੇ।
ਚੱਲ ਚੱਲ ਬਸ ਪੁੱਤ ਜੱਗੀ ਬਸ, ਦੇਖ ਜਦੋਂ ਤੇਰਾ ਵੱਡਾ ਭਾਈ ਤੇਰੇ ਗੱਲਾਂ ਕਰੀ ਜਾਂਦਾ।
ਆ ਦੇਖ ਲੈ, ਆ ਦੇਖ,
ਕੋਈ ਨਾ, ਨਿਆਣੀ ਹੈਗੀ, ਕੋਈ ਨਾ ਸਮਝ
ਦੇਖ
ਆ ਮੇਰੀ ਮਾਂ ਦੇਖ ਲੈ
ਜੂਗੀ।
ਲੈ, ਇਹੋ ਜਿਹਾ ਪਰਿਵਾਰ ਕੁੜੀ ਮਿਲ ਜੂ ਤੈਨੂੰ?
ਹੋਰ ਕੋਈ ਨਾ,
ਹੈ।
ਸਮਝ
ਹੋਰ ਸਮਝ ਜੂਗੀ।
ਦੇਖੋ ਮੇਰੀ ਗੱਲ ਸੁਣੋ ਜੀ, ਮੇਰੇ ਤੋਂ ਨਾ ਬਹੁਤ ਵੱਡੀ ਗਲਤੀ ਹੋ ਗਈ ਜਿਹੜਾ ਮੈਂ ਸਮਝ ਨਹੀਂ ਸਕੀ ਤੁਹਾਡੀ ਫੈਮਿਲੀ ਨੂੰ।
ਕਰ ਲਿਆ ਕਰ ਕੋਈ ਕੰਮ।
ਪਤਾ ਨਹੀਂ ਮੇਰੀ ਕੀ ਮੱਤ ਮਾਰੀ ਗਈ ਸੀ, ਪਰ ਦੇਖਿਓ ਇਹੋ ਜਿਹਾ ਕੰਮ ਨਾ ਕਰਿਓ, ਨਵੇੜਾ ਨਾ ਕਰਿਓ ਮੇਰੇ ਨਾਲ।
ਦੱਸ ਬੌਲੀ ਹੈ, ਹੁਣ ਇਹੀ ਕੀ ਗੱਲਾਂ ਕਰੀ ਜਾਂਦੀ ਐ, ਨਹੀਂ ਦੇਖਦੀ ਵੀ ਮੈਂ ਕੀ ਕਰਕੇ ਗਈ ਤੀ ਹੈ।
ਹੂੰ।
ਚੱਲ ਕੋਈ ਨਾ, ਇਸ ਵਾਰ ਤਾਂ ਤੈਨੂੰ ਮਾਫ ਕਰਤਾ, ਪਰ ਇਦੋਂ ਬਾਅਦ ਚੋਂ ਆਪਣਾ ਸੱਚੀ ਨਹੀਂ ਚੱਲਣਾ। ਹੁਣ ਆਪਦਾ ਧਿਆਨ ਨਾਲ ਰਹੀਂ, ਕੱਲ ਨੂੰ ਨਾ ਮੈਨੂੰ ਕਹੀਂ ਵੀ ਹੁਣ ਤੂੰ ਐਂ ਕਰ ਰਿਹਾ।
ਦੇਖੋ ਜੀ, ਗਲਤੀ ਵੀ ਤਾਂ ਇਨਸਾਨ ਤੋਂ ਹੀ ਹੁੰਦੀ ਆ ਤੇ ਮੈਂ ਵੀ ਤਾਂ ਇੱਕ ਇਨਸਾਨ ਆ, ਮੇਰੇ ਤੋਂ ਵੀ ਗਲਤੀ ਹੋ ਗਈ।
ਚੱਲ ਚੰਗਾ, ਇਨਸਾਨ ਤਾਂ ਬਣ ਗਈ। ਉਹ ਆਇਆ, ਆਪ ਆਈਆਂ ਆ, ਬੈਠੇ ਆ ਤਿੰਨੇ ਜਾਣੇ, ਚਾਹ ਚੂ ਕਰ ਲਿਆ, ਨਾਲੇ ਪਾਣੀ ਲਿਆ ਦੇ।
ਚਲੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਹਾਂ।
ਕਿਉਂ ਜੱਗੀ, ਮੈਂ ਤੈਨੂੰ ਕਿਹਾ ਨਹੀਂ ਦਿਲ 'ਚ ਨਹੀਂ ਪਾ।
ਉਹ ਬੋਲੀ ਹੈ ਬਾਈ, ਮੈਨੂੰ ਵੀ ਪਤਾ ਬੌਲੀ ਹੈ।
ਚਲੋ ਕੋਈ ਨਾ ਪੁੱਤ, ਅਸੀਂ ਤਾਂ ਪਹਿਲਾਂ ਨਹੀਂ ਉਹਦੀ ਗੱਲ ਦਾ ਗੁੱਸਾ ਕਰਦੇ ਸੀ, ਹੁਣ ਨਹੀਂ ਅਸੀਂ ਤਾਂ ਕਰਦੇ।
ਹੋਰ ਨਿਆਣੀ ਆ, ਸਮਝ ਗਈ।
ਅਸੀਂ ਤਾਂ ਦੇਖ ਮੈਂ ਤਾਂ ਉਹਨੂੰ ਇੱਕ ਤੋਂ ਦੋ ਨਹੀਂ ਕਹਿੰਦੀ ਹੈਗੀ, ਕੋਈ ਗੱਲ ਨਹੀਂ। ਤੁਸੀਂ ਵੀ ਨਾ ਬਾਈ ਇੰਨੀ ਟੈਨਸ਼ਨ ਲਿਆ ਕਰੋ, ਤੇਰੀ ਮੰਮੀ ਨੂੰ ਵੀ ਕਹੀਂ ਚੰਗਾ, ਐਂ ਟੈਨਸ਼ਨ ਨਾ ਲਿਆ ਕਰੇ, ਐਂ ਤਾਂ ਹੁਣ ਚੱਲਦੀ
ਚੰਗਾ।
ਟੈਨਸ਼ਨ ਤਾਂ ਮਾਸੀ ਸਾਨੂੰ ਤੁਹਾਡੀ ਵੀ ਰਹਿੰਦੀ ਹੈ ਜਦੋਂ ਤੁਸੀਂ ਕਹਿੰਦੇ ਵੀ ਇਹ ਕੁਛ ਕਰਦੀ ਨਹੀਂ ਕੁੜੀ।
ਹੋਈ ਰਹਿੰਦੀ ਹੈ। ਚਲੋ ਕੋਈ ਨਾ ਪੁੱਤ, ਆਪੇ ਕਰਨ ਲੱਗ ਜੂਗੀ।
ਹੂੰ।
ਚੱਲ ਕੋਈ ਨਹੀਂ। ਮਾਤਾ, ਮੈਂ ਮਾੜਾ ਜਿਹਾ ਨਾ ਉਹ ਮੋਟਰਸਾਈਕਲ ਉਹਨਾਂ ਦੇ ਬਾਹਰ ਚ ਖੜਾ ਆਪਣਾ, ਮੈਂ ਲਿਆ ਕੇ ਘਰੇ ਲਾ ਦਾਂ।
ਹਾਂ ਚੰਗਾ ਪੁੱਤ, ਕਰਿਆ ਸਾਈਡ ਤੇ ਕਰਿਆ।
ਹਾਂ ਹਾਂ।
ਹਾਂ ਕਰ।